ਜਦੋਂ ਅਸੀਂ ਇੰਨਾ ਨੁਕਸਾਨ ਦੇਖਿਆ, ਸਾਡੇ ਦਿਲ 'ਚ ਤਾਂ ਇਹੀ ਸੀ ਵੀ ਇਹ ਸਾਡਾ ਘਰ ਹੈ ਹੀ ਨਹੀਂ ਹੈਗਾ, ਜਿਹੜਾ ਕੁਛ ਬਚਿਆ ਹੀ ਨਹੀਂ ਹੈਗਾ, ਨਾ ਸਾਡੇ ਡੰਗਰ ਬਚੇ, ਨਾ ਸਾਡਾ ਕੋਈ ਸਮਾਨ ਬਚਿਆ। ਜੇ ਸਮਾਨ ਰੁੜਿਆ ਸੀ, ਸਾਡੇ ਡੰਗਰ ਹੀ ਬਚ ਜਾਂਦੇ, ਅਸੀਂ ਫੇਰ ਉਹਨਾਂ ਦੇ ਸਿਰ 'ਤੇ ਸਭ ਕੁਛ ਕਰ ਲੈਣਾ ਸੀਗਾ, ਪਰ ਸਾਨੂੰ ਕੁਛ ਇੱਥੇ ਦਿਖਦਾ ਹੀ ਨਹੀਂ ਪਿਆ ਹੈਗਾ।
ਜੋ ਤੁਸੀਂ ਕਹਿ ਰਹੇ ਹੋ, ਤੁਸੀਂ ਆਏ ਪੰਜਾਂ ਸੱਤਾਂ ਦਿਨਾਂ ਬਾਅਦ ਵਾਪਸ ਆ ਗਏ, ਹੜ੍ਹ ਤੋਂ ਬਾਅਦ ਘਰ ਨਹੀਂ ਪਛਾਣੇ ਜਾ ਰਹੇ ਸੀ ਤੁਹਾਡੇ ਤੋਂ ਕਿ ਇਹ ਤੁਹਾਡੇ ਘਰ ਹੈਗੇ ਆ ਕਿ ਕਿਸੇ ਹੋਰ ਦੇ ਡੇਰੇ ਆ ਗਏ ਹੋ ਤੁਸੀਂ?
ਭਾਜੀ, ਜਿਸ ਦਿਨ ਅਸੀਂ ਘਰ ਆਏ ਆ ਨਾ, ਪਹਿਲਾਂ ਤਾਂ ਅਸੀਂ ਇੰਨਾ ਇੰਨਾ ਪਾਣੀ ਟੱਪ ਕੇ ਆਏ ਆ, ਸਾਡੀਆਂ ਲੱਤਾਂ 'ਚ ਨਾ ਖੱਲੀਆਂ ਪੈ ਗਈਆਂ ਸੀ, ਸਾਡੇ ਤੋਂ ਪਾਣੀ ਟੱਪਿਆ ਹੀ ਨਹੀਂ ਜਾਂਦਾ ਸੀਗਾ। ਅਸੀਂ ਆਏ ਆ, ਆ ਕੇ ਜਦੋਂ ਘਰ ਦੇਖਿਆ, ਇੱਥੇ ਵੀ ਇੰਨਾ ਇੰਨਾ ਗਾਰ ਸੀਗਾ। ਤੁਸੀਂ ਕਿਤੇ ਵੀਡੀਓ ਦੇਖਿਓ, ਇੱਥੇ ਤਾਂ ਜੀਅ ਨਹੀਂ ਸੀ ਕਰਦਾ ਲੰਘਣ ਨੂੰ। ਫਿਰ ਜਦੋਂ ਅਸੀਂ ਘਰ ਦੇ ਹਾਲਾਤ ਦੇਖੇ, ਸਮਾਨ ਸਾਰਾ ਰੁੜਿਆ ਫਿਰਦਾ ਸੀ, ਉਹ ਤਾਂ ਲੱਗਦਾ ਹੀ ਨਹੀਂ ਸੀ ਵੀ ਸਾਡਾ ਘਰ।
ਮੈਨੂੰ ਅੱਜ ਦੱਸਿਆ, ਕਹਿੰਦੇ ਅਲਮਾਰੀ ਸਾਡੀ ਕਿਸ਼ਤਾਂ ਤੇ ਸੀਗੀ, ਅਲਮਾਰੀ ਦੀ ਕਿਸ਼ਤਾਂ ਨਹੀਂ ਉਤਰੀਆਂ।
ਹੂੰ ਸਾਹਮਣੇ ਜਿਹੜੀਆਂ ਅਲਮਾਰੀਆਂ ਪਈਆਂ ਨੇ, ਇਹ ਦੇਖੋ, ਇਹ ਇਹ ਵਿਚਾਰਿਆਂ ਦਾ ਇਹਨਾਂ ਦਾ ਸੀਗਾ ਕਿਸ਼ਤਾਂ ਤੇ।
ਸੋ ਇਹ
ਤੁਸੀਂ ਇਹ ਦੇਖੋ,
ਦੇਖੋ ਫਰਿੱਜਾਂ ਦਾ ਨੁਕਸਾਨ ਕਈ ਕਹਿੰਦੇ ਨੇ।
ਤੇ ਆ ਸਾਹਮਣੇ ਦੇਖੋ ਤੁਸੀਂ, ਜਦੋਂ ਹੜ੍ਹ ਆਇਆ ਤਾਂ ਇੰਨੀ ਤਬਾਹੀ ਨਾਲ ਲੈ ਕੇ ਆਇਆ, ਕਿੰਨਾ ਕਿੰਨਾ ਪਾਣੀ ਸੀ। ਮੇਰਾ ਖਿਆਲ ਇੱਥੇ ਆ ਦੇਖੋ, ਆ ਫਰਿੱਜਾਂ ਦਾ ਨੁਕਸਾਨ, ਹੋਰ ਸਾਰੇ ਸਮਾਨ ਇਹਨਾਂ ਲੋਕਾਂ ਦਾ ਰਹਿ ਗਿਆ।
ਪਾਣੀ ਜ਼ਿਆਦਾ ਹੋ ਗਿਆ ਨਾ, ਅਸੀਂ ਅੱਠ ਦਸ ਜਣੇ ਫਸ ਗਏ।
ਹਾਂਜੀ,
ਅਸੀਂ ਇਹ ਟਰਾਲੀ ਦੇ ਉੱਪਰ ਬੈਠ ਕੇ, ਉੱਪਰੋਂ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਸੀ, ਟਰਾਲੀ ਦੇ ਉੱਪਰ ਬੈਠ ਕੇ ਆਪਣੀ ਜਾਨ ਬਚਾਈ ਜਿੰਨਾ ਚਿਰ ਐਨ ਡੀ ਆਰ ਐਫ ਨਹੀਂ ਆਈ।
ਕੰਧ ਉਧਰੋਂ ਟੁੱਟ ਕੇ ਪਾਣੀ ਤੋੜ ਕੇ ਤੇ ਇਧਰੋਂ ਮੁੜ ਕੇ ਇਹ ਕੰਧ ਟੁੱਟੀ ਆ ਤੇ ਇੱਥੋਂ ਇਹਨਾਂ ਦੇ ਡੰਗਰ ਫਿਰ ਕ੍ਰਾਸ ਹੋ ਕੇ ਕੁਛ ਰੁੜ ਗਏ।
ਅੱਛਾ,
ਹਾਂ, ਇਸ ਕੰਧ ਉਸ ਜਰੀਏ ਉੱਥੋਂ ਕੰਧ ਟੁੱਟੀ ਆ, ਇਧਰੋਂ ਬਾਹਰ ਨਿਕਲ ਗਈ।
ਹੂੰ ਇਧਰੋਂ ਜਦੋਂ ਕੰਧ ਟੁੱਟਣ ਤੋਂ ਬਾਅਦ ਪਸ਼ੂ ਇਹਨਾਂ ਦੇ ਇੱਥੋਂ ਰੁੜ ਗਏ ਸੀ।
ਸਾਡੀ ਚੌਥੀ ਪੰਜਵੀਂ ਵਿਜ਼ਿਟ ਹੈ।
ਹੂੰ
ਸੋ ਹਰ ਦੋ ਦੋ ਚਾਰ ਪੰਜ ਪੰਜ ਪਰਿਵਾਰ ਕਰਕੇ ਅਸੀਂ ਇੱਥੇ ਸਮਾਨ ਲੈ ਕੇ ਆ ਰਹੇ ਹਾਂ, ਕਿਉਂਕਿ ਪਹੁੰਚਣਾ ਮੁਸ਼ਕਿਲ ਹੈ। ਸਿਰਫ ਛੋਟੇ ਹਾਥੀ ਦੇ ਜ਼ਰੀਏ ਹੀ ਅਸੀਂ ਇੱਥੇ ਸਮਾਨ ਹੈ ਜਿਹੜਾ ਲੈ ਕੇ ਆ ਰਹੇ ਹਾਂ। ਸੋ ਅੱਜ ਗਿਆਰਾਂ ਮੱਝਾਂ ਸਾਡੀਆਂ ਇੱਥੇ ਇਸ ਪਿੰਡ 'ਚ ਹੋ ਚੁੱਕੀਆਂ, ਤਾਸ਼ ਪਿੰਡ ਦੇ ਵਿੱਚ।
ਤਾਸ਼ ਪਿੰਡ ਦੇ ਵਿੱਚ। ਹੂੰ ਹੜ੍ਹ ਨੇ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਹੈ। ਬਹੁਤ ਸਾਰਾ ਪਸ਼ੂਆਂ ਦਾ ਨੁਕਸਾਨ ਹੋਇਆ, ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ, ਸਾਧਨ ਵੀ ਵਹਿ ਗਏ ਨੇ ਕਈ ਥਾਵਾਂ ਤੇ। ਔਰ ਪਠਾਨਕੋਟ ਜ਼ਿਲ੍ਹੇ ਦੇ ਤਾਸ਼ ਪਿੰਡ ਦੇ ਵਿੱਚ ਅਸੀਂ, ਰਿਮੋਟ ਏਰੀਆ, ਟੁੱਟੀਆਂ ਹੋਈਆਂ ਸੜਕਾਂ ਨੇ, ਇੱਥੇ ਪਹੁੰਚਣ ਲਈ ਵੀ ਘੰਟਿਆਂ ਬੱਧੀ ਸਮਾਂ ਲੱਗਦਾ। ਔਰ ਇੱਥੇ ਮੱਝਾਂ ਦਾ, ਗਾਈਆਂ ਦਾ, ਕਈਆਂ ਦਾ ਨੁਕਸਾਨ ਹੋਇਆ ਸੀ ਜਿਹੜੇ ਪਰਿਵਾਰਾਂ ਦਾ, ਉਹਨਾਂ ਨੂੰ ਮਦਦ ਮੁਹੱਈਆ ਕਰਵਾਈ ਜਾ ਰਹੀ ਹੈ ਗਲੋਬਲ ਸਿੱਖਸ ਦੇ ਵੱਲੋਂ। ਔਰ ਗੱਲਬਾਤ ਇੱਥੇ ਪਿੰਡ ਦੇ ਲੋਕਾਂ ਦੇ ਨਾਲ ਵੀ ਕਰਾਂਗੇ ਕਿ ਆਖਰਕਾਰ ਕਿੰਨਾ ਪਾਣੀ ਸੀਗਾ ਇੱਥੇ, ਕਿਉਂਕਿ ਇਸ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੇ ਆਮ ਲੋਕ ਆ ਉਹ ਮਦਦ ਕਰਨ ਲਈ ਜ਼ਰੂਰ ਆਏ। ਪ੍ਰਸ਼ਾਸਨ ਦੀ ਮਦਦ ਇੱਕ ਦਫਾ ਹੋਈ ਸੀਗੀ, ਇੱਕ ਵਾਰ ਸ਼ਾਇਦ ਹੈਲੀਕਾਪਟਰ ਰਾਹੀਂ ਕੋਈ ਮਦਦ ਆਈ, ਥੋੜਾ ਬਹੁਤਾ ਰਾਸ਼ਨ ਦਾ ਸਮਾਨ ਆਇਆ। ਪਰ ਗੱਲਬਾਤ ਕਰਾਂਗੇ ਇੱਥੋਂ ਦੇ ਲੋਕਾਂ ਦੇ ਨਾਲ ਵੀ। ਪਹਿਲਾਂ ਇਹਨਾਂ ਨਾਲ, ਭਾਈ ਸਾਹਿਬ ਨਾਲ ਗੱਲ ਕਰਦੇ ਹਾਂ। ਇਹ ਮੱਝ ਤੁਹਾਡੇ ਵਾਸਤੇ ਆਈ ਹੈ, ਤੁਹਾਨੂੰ ਦਿੱਤੀ ਜਾਣੀ ਹੈ ਇਹ?
ਨਹੀਂ ਫੜ ਪਾਊਗਾ,
ਹਾਂਜੀ ਸਰ।
ਕੀ ਨਾਮ ਹੈ ਭਾਜੀ ਤੁਹਾਡਾ?
ਫੜੋ ਬਈ।
ਰਘਵੀਰ ਸਿੰਘ ਜੀ।
ਰਘਵੀਰ ਸਿੰਘ ਜੀ, ਕਿੰਨਾ ਕੁ ਨੁਕਸਾਨ ਹੋਇਆ ਇਸ ਇਲਾਕੇ ਦੇ ਵਿੱਚ? ਹਾਲਾਤ ਕੀ ਸੀ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ? ਕਿਉਂਕਿ ਜਿਹੜੀਆਂ ਤਸਵੀਰਾਂ ਗਵਾਹੀ ਦਿੰਦੀਆਂ ਕਿ ਇੱਥੇ ਮੇਰਾ ਖਿਆਲ ਪੰਜ ਪੰਜ ਫੁੱਟ ਪਾਣੀ ਤਾਂ ਹੈਗਾ ਸੀਗਾ ਇੱਥੇ।
ਦਸ ਫੁੱਟ ਪਾਣੀ ਸੀ ਜੀ, ਸਾਰੇ ਦਸ ਫੁੱਟ ਪਾਣੀ ਫਿਰਿਆ ਜੀ।
ਅੱਛਾ, ਦਸ ਦਸ ਫੁੱਟ ਪਾਣੀ ਹੈਗਾ ਸੀਗਾ।
ਹਾਂਜੀ ਹਾਂਜੀ।
ਤੁਹਾਡਾ ਕੀ ਕੀ ਨੁਕਸਾਨ ਹੋ ਗਿਆ ਇਸ ਫਲੱਡ ਦੇ ਵਿੱਚ? ਘਰਾਂ ਦਾ ਨੁਕਸਾਨ ਹੋਇਆ ਹੀ ਆ, ਹੋਰ ਕੀ ਹੋਇਆ?
ਹਾਂਜੀ, ਘਰ ਦਾ ਨੁਕਸਾਨ ਹੋ ਗਿਆ ਜੀ, ਇੱਕ ਕੰਧ ਫਟ ਗਈ ਦੀ ਹੈ ਜੀ, ਲੈਂਟਰ ਬਹਿ ਗਿਆ ਥੋੜ੍ਹਾ ਜਿਹਾ ਜੀ।
ਹੂੰ ਪਸ਼ੂਆਂ ਦਾ ਵੀ?
ਹਾਂਜੀ, ਇੱਕ ਗਾਂ ਇੱਕ ਗਾਂ ਮਰ ਗਈ ਹੈ ਜੀ।
ਅੱਛਾ, ਹੋਰ ਓਵਰਆਲ ਸਾਬਕਾ ਸਰਪੰਚ ਵੀ ਨੇ ਸਾਡੇ ਨਾਲ।
ਹਾਂਜੀ।
ਕਿੰਨਾ ਇਸ ਏਰੀਏ ਦੇ ਵਿੱਚ ਨੁਕਸਾਨ ਹੋ ਗਿਆ ਲੋਕਾਂ ਦਾ?
ਇਸ ਸਾਰੇ ਇਸ ਏਰੀਆ ਜਿਹੜਾ ਸਾਰਾ ਅੱਠ ਅੱਠ ਨੌ ਨੌ ਫੁੱਟ ਪਾਣੀ ਸੀਗਾ ਸਾਰੇ ਡੇਰਿਆਂ ਦੇ ਵਿੱਚ, ਤੇ ਫਸਲ ਤੇ ਤਕਰੀਬਨ ਜਿਹੜੀ ਆ ਉਹ ਨੱਬੇ ਤੋਂ ਸੌ ਪਰਸੈਂਟ ਹੀ ਖਰਾਬ ਹੋ ਗਈ ਹੈ ਜੀ।
ਹੂੰ ਹੂੰ
ਬਿਲਕੁਲ ਟੋਟਲ ਸਾਡੇ ਪਿੰਡ ਤਾਸ਼ ਪਿੰਡ ਦੀ ਖਾਸ ਕਰਕੇ ਸਾਰੀ ਸਾਰੀ ਫਸਲ ਖਰਾਬ ਹੋ ਗਈ ਆ।
ਚੱਕ ਲਓ।
ਹੂੰ ਹੂੰ
ਤੇ ਆਪਣੇ ਜਿਹੜੇ ਆ ਨੁਕਸਾਨ ਹੋਇਆ ਲੋਕਾਂ ਦੇ ਘਰਾਂ ਦੇ ਘਰ ਜਿਹੜੇ ਉਹ ਰੁੜ ਚੁੱਕੇ ਆ, ਕਈ ਟੁੱਟ ਗਏ ਆ, ਕਈਆਂ ਦਾ ਸਮਾਨ ਫਰਨੀਚਰ ਦਾ ਸੀ ਉਹ ਬਿਲਕੁਲ ਹੀ ਡੈੱਡ ਹੋ ਗਿਆ।
ਹੂੰ ਤਾਂ ਇੱਧਰ ਇੱਕ ਵਾਰ ਤਸਵੀਰ ਵੀ ਦਿਖਾ ਦਈਏ। ਅਮਰਪ੍ਰੀਤ ਸਿੰਘ ਹੁਣੀ ਮੱਝਾਂ ਲੈ ਕੇ ਆਏ ਨੇ ਇੱਥੇ ਇਹਨਾਂ ਲੋਕਾਂ ਦੀ ਮਦਦ ਕਰਨ ਦੇ ਲਈ, ਔਰ ਇਹ ਤਸਵੀਰ ਆ। ਅਮਰਪ੍ਰੀਤ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਅਮਰਪ੍ਰੀਤ ਜੀ, ਕਿਵੇਂ ਇਲਾਕਾ ਆਇਡੈਂਟੀਫਾਈ ਕੀਤਾ? ਕਿਉਂਕਿ ਮੈਂ ਇੱਕ ਦੋ ਵੀਡੀਓ ਦੇਖੀਆਂ ਸੀ ਤਾਸ਼ ਪਿੰਡ ਦੀਆਂ, ਪਰ ਮੈਂ ਚੈੱਕ ਕੀਤਾ ਤਾਂ ਇਹ ਪੂਰਾ ਦਾ ਪੂਰਾ ਰਿਮੋਟ ਏਰੀਆ ਜਿੱਥੇ ਆਪਾਂ ਆਏ ਵੀ ਆ, ਇੱਥੇ ਟੁੱਟੀਆਂ ਸੜਕਾਂ ਨੇ, ਜੇ ਕੋਈ ਮਦਦ ਕਰਨ ਲਈ ਵੀ ਆਵੇ ਤਾਂ ਮੈਨੂੰ ਲੱਗਦਾ ਬਹੁਤ ਲੰਬਾ ਸਮਾਂ, ਢਾਈ ਤਿੰਨ ਘੰਟੇ ਤਾਂ ਇੱਥੇ ਪਹੁੰਚਣ ਤੱਕ ਲੱਗ ਜਾਂਦੇ ਆ ਨੇੜੇ ਤੇੜੇ ਦੇ ਕਸਬੇ ਤੋਂ। ਕਿੰਨੀਆਂ ਮੱਝਾਂ ਇੱਥੇ ਤੁਸੀਂ ਲੈ ਕੇ ਆਏ ਹੋ ਔਰ ਕਿਵੇਂ ਆਇਡੈਂਟੀਫਾਈ ਕੀਤਾ ਇਸ ਪੂਰੇ ਇਲਾਕੇ ਨੂੰ?
ਦੇਖੋ, ਅ, ਸਾਡੀਆਂ ਵੱਖ-ਵੱਖ ਟੀਮਾਂ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੀਆਂ ਨੇ ਤੇ ਜਦੋਂ ਪਹਿਲੀ ਟੀਮ ਇੱਥੋਂ ਆ ਕੇ ਅਸੈਸਮੈਂਟ ਕਰ ਰਹੀ ਸੀ ਤਾਂ ਉਸ ਦੌਰਾਨ ਜਿਵੇਂ ਆਪਾਂ ਏਰੀਆ 'ਚ ਵਿਜ਼ਿਟ ਕਰਦੇ ਹਾਂ ਤਾਂ ਪਤਾ ਲੱਗਦਾ ਕਿ ਕਿਹੜੇ-ਕਿਹੜੇ ਹੋਰ ਇਲਾਕੇ ਨੇ।
ਹੂੰ ਹੂੰ
ਸੋ ਉਸ ਇਲਾਕਿਆਂ ਦੇ ਦੌਰਾਨ ਸਾਡੀ ਟੀਮ ਨੇ ਆਇਡੈਂਟੀਫਾਈ ਕੀਤਾ ਕਿ ਇੱਥੇ ਪਸ਼ੂਆਂ ਦਾ ਵੀ ਬਹੁਤ ਨੁਕਸਾਨ ਹੈ ਔਰ ਘਰਾਂ 'ਚ ਵੀ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਮਿਨੀਮਮ ਇੰਨਾ ਹਰ ਇੱਕ ਘਰ 'ਚ ਨੁਕਸਾਨਿਆ ਗਿਆ ਔਰ ਸਾਰਿਆਂ ਦੇ ਫਰਨੀਚਰ, ਫਰਿੱਜ, ਬੈੱਡ, ਮਸ਼ੀਨਾਂ, ਕਿਤਾਬਾਂ, ਬੱਚੇ ਸਾਰਾ ਕੁਛ ਹੀ ਅਲਮਾਰੀਆਂ ਤੱਕ ਉਹਨਾਂ ਦੀਆਂ ਅੱਜ ਵੀ ਸੁੱਕਣੇ ਪਈਆਂ ਨੇ, ਅੱਜ ਭਾਵੇਂ ਪੰਦਰਾਂ ਦਿਨ ਹੋ ਚੱਲੇ ਨੇ।
ਹੂੰ ਹੂੰ
ਫਿਰ ਉਸ ਤੋਂ ਬਾਅਦ ਅਸੀਂ ਆਇਡੈਂਟੀਫਾਈ ਕੀਤਾ, ਅਸੈਸਮੈਂਟ ਟੀਮ ਆਈ, ਅਵਤਾਰ ਸਿੰਘ ਸਾਡੀ ਟੀਮ ਚੋਂ ਲੀਡ ਕਰ ਰਹੇ ਸੀ ਇਸ ਇਲਾਕੇ ਨੂੰ।
ਹੂੰ ਹੂੰ
ਸੋ ਉਹਨਾਂ ਨੇ ਜਦੋਂ ਦੇਖਿਆ ਤੇ ਉਹਨਾਂ ਨੇ ਦੱਸਿਆ ਕਿ ਭਾਜੀ ਵੀ ਕਈਆਂ ਦੇ ਦੋ ਪਸ਼ੂ ਰੁੜ ਗਏ, ਕਿਸੇ ਦੇ ਪੰਜ ਦਾ ਨੁਕਸਾਨ ਹੋ ਗਿਆ, ਕਿਸੇ ਦੇ ਲੱਭ ਹੀ ਨਹੀਂ ਰਹੇ ਕਿੱਥੇ ਪਏ ਨੇ।
ਹੂੰ
ਸੋ ਉਸ ਦੌਰਾਨ ਅੱਜ ਤਕਰੀਬਨ ਸਾਡੀ ਚੌਥੀ ਪੰਜਵੀਂ ਵਿਜ਼ਿਟ ਹੈ।
ਹੂੰ
ਸੋ ਹਰ ਦੋ ਦੋ ਚਾਰ ਪੰਜ ਪੰਜ ਪਰਿਵਾਰ ਕਰਕੇ ਅਸੀਂ ਇੱਥੇ ਸਮਾਨ ਲੈ ਕੇ ਆ ਰਹੇ ਹਾਂ, ਕਿਉਂਕਿ ਪਹੁੰਚਣਾ ਮੁਸ਼ਕਿਲ ਹੈ, ਸਿਰਫ ਛੋਟੇ ਹਾਥੀ ਦੇ ਜ਼ਰੀਏ ਹੀ ਅਸੀਂ ਇੱਥੇ ਸਮਾਨ ਹੈ ਜਿਹੜਾ ਲੈ ਕੇ ਆ ਰਹੇ ਹਾਂ।
ਹੂੰ
ਸੋ ਅੱਜ ਗਿਆਰਾਂ ਮੱਝਾਂ ਸਾਡੀਆਂ ਇੱਥੇ ਇਸ ਪਿੰਡ 'ਚ ਹੋ ਚੁੱਕੀਆਂ, ਤਾਸ਼ ਪਿੰਡ ਦੇ ਵਿੱਚ।
ਤਾਸ਼ ਪਿੰਡ ਦੇ ਵਿੱਚ। ਹੂੰ ਕੋਈ ਇਹ ਇਸ ਤਰ੍ਹਾਂ ਦੱਸ ਸਕਦੇ ਹੋ ਕਿ ਕਿਸੇ ਨੇ ਕਿਸ ਨੇ ਭੇਜੀਆਂ ਨੇ ਜਾਂ ਤੁਸੀਂ ਗਲੋਬਲ ਸਿੱਖ ਦੇ ਵੱਲੋਂ ਕੋਈ ਜੋ ਅਮਾਉਂਟ ਇਕੱਠੀ ਹੋਈ ਔਰ ਤੁਸੀਂ ਆਪਦੀਆਂ ਟੀਮਸ ਭੇਜੀਆਂ ਔਰ ਮੱਝਾਂ ਖਰੀਦ ਲਈਆਂ?
ਹਾਂਜੀ, ਨਹੀਂ, ਬਿਲਕੁਲ, ਜਿਵੇਂ ਹੁਣ ਜਿਹੜਾ ਬਾਕੀ ਫਰਨੀਚਰ ਹੈ ਉਹ ਤਾਂ ਕੋਈ ਨਾ ਕੋਈ ਸੇਵਾ ਵੀ ਦੇਈ ਜਾ ਰਿਹਾ, ਪਰ ਮੱਝਾਂ ਦਾ ਜਿਹੜਾ ਪ੍ਰੋਸੈਸ ਹੈ ਉਸੇ ਸ਼ੁਰੂ ਤੋਂ ਹੀ ਆਪਣੀ ਸੇਵਾ ਦੇ ਨਾਲ ਜਿਹੜਾ ਜੋ ਡੋਨੇਸ਼ਨਸ ਸੰਗਤ ਦੀਆਂ ਆ ਰਹੀਆਂ ਨੇ, ਸੋ ਉਹਨਾਂ ਉਹਨਾਂ ਡੋਨੇਸ਼ਨਸ ਦੀ ਜਿਹੜੀ ਸਪੈਂਡਿੰਗ ਹੈ ਉਹ ਇਸ ਪ੍ਰੋਜੈਕਟ।
ਹੂੰ ਹੂੰ ਜਿਵੇਂ ਪਿਛਲੇ ਦਿਨੀ ਮੱਝਾਂ ਤੁਹਾਡੇ ਥਰੂ ਗਿੱਪੀ ਗਰੇਵਾਲ ਹੁਣਾਂ ਨੇ ਭੇਜੀਆਂ ਸੀ, ਕਰਨ ਔਜਲਾ ਹੁਣਾਂ ਨੇ ਮੇਰਾ ਖਿਆਲ ਫਰਿੱਜਾਂ ਜਾਂ ਵਾਸ਼ਿੰਗ ਮਸ਼ੀਨਾਂ ਭੇਜੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਸੋ ਇਦਾਂ ਹੀ ਮਤਲਬ ਲਾਈਕ ਜੋ ਲੋੜ ਹੈ ਅਸੀਂ ਉਹੀ ਰਿਕੁਆਇਰਮੈਂਟ ਕੱਢ ਰਹੇ ਹਾਂ ਕਿ ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਕੋਈ ਸੇਵਾ ਕਰਨੀ ਹੈ ਤਾਂ ਉਹੀ ਸੇਵਾ ਕਰੋ ਵੀ ਜੋ ਸਾਨੂੰ ਸਮਾਨ ਚਾਹੀਦਾ।
ਹੂੰ ਹੂੰ
ਤਾਂ ਬਟ ਮੱਝਾਂ ਹੁਣ ਲੱਭ ਕੇ ਕੌਣ ਡੋਨੇਟ ਕਰੂਗਾ? ਸੋ ਇਸ ਕਰਕੇ ਪਹਿਲੇ ਦਿਨ ਹੀ ਗਿੱਪੀ ਬਾਈ ਆਏ ਸੀਗੇ, ਉਹ ਦੇ ਕੇ ਗਏ ਸੀ।
ਹੂੰ ਹੂੰ
ਪਰ ਹੁਣ ਜਿਹੜਾ ਅਸੀਂ ਜਿਹੜਾ ਮੱਝਾਂ ਦਾ ਆਪਣਾ ਇੱਕ ਫਾਰਮ ਹਾਊਸ ਲਿੱਤਾ ਹੋਇਆ ਸ਼ਹਿਰ ਦੇ ਵਿੱਚ, ਸੋ ਅਸੀਂ ਹਮੇਸ਼ਾ ਉੱਥੇ ਪੰਜ ਸੱਤ ਪਸ਼ੂ ਹੈ ਜਿਹੜੇ ਉਹ ਖੜ੍ਹੇ ਰੱਖੇ ਹੋਏ ਨੇ।
ਹੂੰ
ਜਿਵੇਂ ਜਿਵੇਂ ਅਸੈਸਮੈਂਟ ਕੰਪਲੀਟ ਹੋ ਰਹੀ ਹੈ ਤਾਂ ਇਮੀਡੀਏਟਲੀ ਉਹ ਪਰਿਵਾਰਾਂ ਤੱਕ ਨੈਕਸਟ ਡੇ ਹੀ ਪਹੁੰਚ ਕੇ ਉਹਨਾਂ ਨੂੰ ਜਿਹੜਾ ਸਮਾਨ ਹੈ, ਪਸ਼ੂ ਨੇ, ਉਹ ਹੈਂਡਓਵਰ ਕੀਤੇ ਜਾ ਰਹੇ।
ਕੋਈ ਸਪੈਸ਼ਲੀ ਬਰੀਡ ਚੁਣੀ ਹੈ ਤੁਸੀਂ ਇਹ ਇਹਦੇ ਲਈ, ਜਾਂ ਜਿਹੜੀਆਂ ਤੁਹਾਨੂੰ ਮਤਲਬ ਮੰਡੀ ਚੋਂ ਜਾਂ ਕਿਤੇ ਵੱਖ-ਵੱਖ ਥਾਵਾਂ ਤੋਂ ਚੰਗੀਆਂ ਮੱਝਾਂ ਲੱਗਦੀਆਂ ਨੇ ਦੁਧਾਰੂ ਕੋਈ ਉਹ?
ਸਾਡੀ ਇੱਕ ਇਸ ਦੇ ਪਿੱਛੇ ਇੱਕ ਬਿਲਕੁਲ ਬੈਕ ਐਂਡ ਟੀਮ ਕੰਮ ਕਰ ਰਹੀ ਹੈ ਦਸ ਪੰਦਰਾਂ ਬੰਦੇ ਦੀ, ਜਿਹੜੀ ਲੁਧਿਆਣੇ 'ਚ ਹੈ।
ਜੀ।
ਸੋ ਪਹਿਲਾਂ ਵੀ ਪੁਰਾਣੇ ਸਮੇਂ ਦੇ ਵਿੱਚ ਉਹਨਾਂ ਨੇ ਸਾਡੇ ਨਾਲ ਸਹਿਯੋਗ ਦਿੱਤਾ ਹੋਇਆ ਸੀ। ਸੋ ਉਹਨਾਂ ਕੋਲ ਐਕਸਪਰਟੀਜ਼ ਹੈ, ਮੇਰੇ ਕੋਲ ਐਕਸਪਰਟੀਜ਼ ਨਹੀਂ ਹੈ ਕਿ ਮੈਂ ਪਸ਼ੂ ਲੱਭ ਸਕਾਂ ਅਤੇ ਚੰਗੀ ਨਸਲ ਦਾ ਲੱਭ ਸਕਾਂ।
ਹੂੰ ਜੀ। ਹੂੰ ਹੂੰ ਹੂੰ
ਸੋ ਉਹਨਾਂ ਕੋਲ ਐਕਸਪਰਟੀਜ਼ ਹੈ, ਉਹ ਲੱਭ ਕੇ ਸਾਡੇ ਕੋਲੇ ਭੇਜਦੇ ਨੇ ਔਰ ਪਹਿਲੇ ਸੂਏ, ਦੂਜੇ ਸੂਏ ਜਿਹੜੀ ਵੀ ਬਰੀਡ ਚੰਗੀ ਹੈਗੀ ਆ, ਲੱਖ ਲੱਖ ਸਵਾ ਸਵਾ ਲੱਖ ਰੁਪਏ ਦੀ ਇੱਕ ਕੋਸਟ ਕਰ ਰਹੀ ਹੈ ਮੱਝ, ਅਤੇ ਉਹ ਚੰਗੀ ਮੱਝ ਵੀ ਐਟਲੀਸਟ ਉਹਨਾਂ ਨੂੰ ਚੰਗਾ ਦੁੱਧ ਦੇ ਸਕੇ, ਕਿਉਂਕਿ ਸਾਰੇ ਪਰਿਵਾਰ ਦੁੱਧ ਵੇਚ ਕੇ ਹੀ ਇੱਥੇ ਗੁਜ਼ਾਰਾ ਕਰਦੇ ਸੀ।
ਹੂੰ ਹੂੰ ਹੂੰ
ਸੋ ਸਾਡੀ ਕੋਸ਼ਿਸ਼ ਹੈ ਕਿ ਚੰਗਾ ਪਸ਼ੂ ਦਿੱਤਾ ਜਾਵੇ।
ਹੂੰ ਖੇਤੀ ਦੇ ਨਾਲ ਇਹ ਸਹਾਇਕ ਧੰਦੇ ਦੇ ਤੌਰ ਤੇ ਲੋਕ ਇਹਨੂੰ ਵਰਤਦੇ ਆ ਇੱਧਰ ਪਸ਼ੂ ਪਾਲਣ ਨੂੰ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਰਿਮੋਟ ਏਰੀਆ ਇੱਥੇ ਜਦੋਂ ਅਸੀਂ ਪਹਿਲੇ ਦਿਨ ਵਿਜ਼ਿਟ ਕੀਤਾ, ਬਹੁਤ ਡਾਟਾ ਆਲਮੋਸਟ ਮੇਜਰਲੀ ਘਰਾਂ ਦਾ ਪਸ਼ੂਆਂ ਦਾ ਨੁਕਸਾਨ ਸੀ।
ਹੂੰ
ਸੋ ਇਹ ਪਿੰਡ ਆਇਡੈਂਟੀਫਾਈ ਕਰਕੇ ਸਮਾਨ ਦੇ ਨਾਲ ਨਾਲ ਉਹਨਾਂ ਨੂੰ ਮੁੜ ਕਿਵੇਂ ਵਸਾਉਣਾ, ਮੁੜ ਕਿਵੇਂ ਪੈਰਾਂ 'ਤੇ ਖੜ੍ਹੇ ਹੋ ਸਕਦੇ ਨੇ, ਉਸ ਦੇ ਵਿੱਚ ਮਦਦ ਕੀਤੀ ਜਾ ਰਹੀ।
ਹੂੰ ਇਹ ਇਸ ਇਲਾਕੇ ਦੇ ਵਿੱਚ ਹੋਰ ਸਮਾਨ ਕੀ ਕੁਝ ਲੈ ਕੇ ਆਏ ਹੋ? ਜਿਵੇਂ ਕਈ ਘਰਾਂ ਦਾ ਮੈਂ ਦੇਖਿਆ ਇੱਧਰ ਫਰਨੀਚਰ ਵਿਚਾਰਿਆਂ ਦਾ ਬਹੁਤ ਖਰਾਬ ਹੋ ਗਿਆ, ਲੋਕਾਂ ਦਾ ਗੱਦੇ ਤੱਕ ਖਰਾਬ ਹੋ ਗਏ।
ਹਾਂਜੀ, ਤੁਸੀਂ ਅੰਦਰ, ਆਪਾਂ ਹੁਣ ਬਾਹਰ ਖੜ੍ਹੇ ਹਾਂ ਘਰ ਦੇ।
ਆਪਾਂ ਚੱਲ ਸਕਦੇ ਹਾਂ ਅੰਦਰ? ਆਓ ਸਰਪੰਚ ਸਾਹਿਬ, ਆਓ ਤੁਸੀਂ ਪਲੀਜ਼।
ਹਾਂਜੀ ਹਾਂਜੀ, ਚੱਲ ਸਕਦੇ।
ਤਾਂ ਇਹ ਉਹ ਘਰ ਨੇ ਇੱਥੇ ਇੱਥੇ ਕਿੰਨਾ ਕਿੰਨਾ ਪਾਣੀ ਸੀਗਾ ਇਸ ਇਸ ਇਲਾਕੇ ਦੇ ਵਿੱਚ? ਇੱਥੇ ਇਹ ਗੇਟ ਤੋਂ ਉੱਪਰ ਸੀਗਾ ਪਾਣੀ, ਇੱਥੇ ਗੇਟ ਤੋਂ ਉੱਪਰ ਪਾਣੀ ਸੀਗਾ ਔਰ ਅੰਦਰ ਨਿਸ਼ਾਨ ਵੀ ਦਿਖਾਉਣੇ ਤੁਹਾਨੂੰ।
ਗੇਟ ਤੋਂ ਉੱਪਰ ਸੀਗਾ ਜੀ ਪਾਣੀ। ਹਾਂਜੀ, ਅੰਦਰ ਨਿਸ਼ਾਨ ਲੱਗੇ ਨੇ, ਤੁਹਾਨੂੰ ਦਿਖਾਉਂਦੇ ਹਾਂ, ਆਓ। ਸੋ ਇਹ ਪ੍ਰੋਪਰਲੀ ਵਿਕਰਮ ਬਾਈ ਰਿਸੀਵਿੰਗਸ ਲੈ ਰਹੇ ਆ ਕਿੰਨੂ ਮੱਝਾਂ, ਸਾਰਾ ਰਿਕਾਰਡ ਕੀਪਿੰਗ ਰਿਕਾਰਡ ਕੀਪਿੰਗ ਕਿਵੇਂ ਕਰਨੀ ਆ, ਇਹਨਾਂ ਦੇ ਥੰਬ ਇੰਪ੍ਰੈਸ਼ਨ, ਸਾਰੀ ਡਿਟੇਲਸ ਜੋ ਜੋ ਇਹਨਾਂ ਨੂੰ ਦੇ ਰਹੇ ਆ, ਉਸ ਦਾ ਡਾਟਾ ਜਿਹੜਾ ਉਹ ਰਿਕਾਰਡ ਕੀਤਾ ਜਾ ਰਿਹਾ।
ਤਾਂ ਇਸ ਇਹ ਪ੍ਰੋਪਰਲੀ, ਅੱਛਾ ਪ੍ਰੋਪਰਲੀ। ਹੂੰ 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 ਹੂੰ
ਸੋ ਇਹ ਜਗ੍ਹਾ ਇਹਨਾਂ ਨੇ ਕਾਫੀ ਪਰਿਵਾਰ ਇਕੱਠੇ ਹੋ ਕੇ ਆਪਣੇ ਸੇਫ ਜਗ੍ਹਾ 'ਤੇ ਪਸ਼ੂ ਇਹਨਾਂ ਨੇ ਰੱਖੇ।
ਹੂੰ
ਸੋ ਆਹ ਦੇਖੋ ਫਰਿੱਜਾਂ ਦਾ ਨੁਕਸਾਨ, ਕਈ ਕਹਿੰਦੇ ਨੇ।
ਇਹ ਆ ਸਾਹਮਣੇ ਦੇਖੋ ਤੁਸੀਂ, ਜਦੋਂ ਹੜ੍ਹ ਆਇਆ ਤਾਂ ਇੰਨੀ ਤਬਾਹੀ ਨਾਲ ਲੈ ਕੇ ਆਇਆ, ਕਿੰਨਾ ਕਿੰਨਾ ਪਾਣੀ ਸੀ। ਮੇਰਾ ਖਿਆਲ ਇੱਥੇ ਆ ਦੇਖੋ ਆ ਫਰਿੱਜਾਂ ਦਾ ਨੁਕਸਾਨ, ਹੋਰ ਸਾਰੇ ਸਮਾਨ ਇਹਨਾਂ ਲੋਕਾਂ ਦਾ ਰਹਿ ਗਿਆ। ਇੱਥੇ ਦੇਖੋ ਆ ਜੋਬਨ, ਇੱਧਰ ਦਿਖਾਓ ਜਰਾ, ਇੰਨਾ ਇੰਨਾ ਪਾਣੀ ਹੈਗਾ ਸੀ,
ਹਾਂਜੀ, ਨਿਸ਼ਾਨ ਲੱਗੇ ਉਹ ਸਾਹਮਣੇ ਬਿਲਕੁਲ ਕਲੀਅਰ।
ਇੰਨਾ ਇੰਨਾ ਕਹਿੰਦੇ ਪਾਣੀ ਇੱਥੇ ਹੈਗਾ ਸੀਗਾ।
ਸੋ
ਸਾਹਮਣੇ ਵੀ ਘਰਾਂ ਦੇ ਅੱਗੇ ਅਗਲੇ ਪਾਸੇ ਵੀ ਨਿਸ਼ਾਨ ਲੱਗੇ ਹੋਏ ਆ, ਜਿੱਥੋਂ ਤੁਹਾਨੂੰ ਆਈਡੀਆ ਲੱਗ ਜੂਗਾ ਕਿ ਕਿੰਨਾ ਕਿੰਨਾ ਪਾਣੀ ਸੀ। ਆ ਦੇਖੋ ਤੁਸੀਂ ਇੱਧਰ ਫਰਿੱਜ ਪਈ ਆ ਜਾਂ ਹੋਰ ਸਾਰਾ ਸਮਾਨ ਘਰ ਦਾ ਸੀਗਾ, ਉਹ ਤਹਿਸ ਨਹਿਸ ਹੋ ਚੁੱਕਿਆ।
ਆਹ ਦੇਖੋ ਇੱਥੇ ਵਿਕਰਮ ਬਾਈ।
ਇੱਧਰ ਵੀ ਦੇਖੋਗੇ ਤੁਸੀਂ ਤਾਂ ਇਸ ਪਾਸੇ ਵੀ ਘਰ ਦਾ ਸਮਾਨ ਇਹਨਾਂ ਨੇ ਟੀਵੀ ਤੋਂ ਲੈ ਕੇ ਸਾਰਾ ਸਮਾਨ ਜ਼ਰੂਰ ਇੱਧਰੋਂ ਰੁੜ ਕੇ ਰੁੜ ਕੇ ਬਾਹਰ ਨਿਕਲ ਗਿਆ ਇੱਥੇ ਜਿਹੜਾ ਸਮਾਨ ਸੀ।
ਉਧਰੋਂ ਸਰ ਕੰਧ ਟੁੱਟ ਕੇ ਨਾ, ਕੰਧ ਉਧਰੋਂ ਟੁੱਟ ਕੇ ਪਾਣੀ ਤੋੜ ਕੇ ਤੇ ਇਧਰੋਂ ਮੁੜ ਕੇ ਇਹ ਕੰਧ ਟੁੱਟੀ ਆ ਤੇ ਇੱਥੋਂ ਇਹਨਾਂ ਦੇ ਡੰਗਰ ਫਿਰ ਕ੍ਰਾਸ ਹੋ ਕੇ ਕੁਛ ਰੁੜ ਗਏ ਜੀ।
ਹਾਂਜੀ, ਅੱਛਾ,
ਹਾਂ, ਇਸ ਕੰਧ ਉਸ ਜਰੀਏ ਉੱਥੋਂ ਕੰਧ ਟੁੱਟੀ ਆ, ਇਧਰੋਂ ਬਾਹਰ ਨਿਕਲ ਗਏ।
ਹੂੰ
ਹਾਂ।
ਇੱਧਰੋਂ ਜਦੋਂ ਕੰਧ ਟੁੱਟਣ ਤੋਂ ਬਾਅਦ ਪਸ਼ੂ ਇਹਨਾਂ ਦੇ ਇੱਥੋਂ ਰੁੜ ਗਏ ਸੀਗੇ।
ਸੋ ਆਹ ਦੇਖੋ ਇਹਨਾਂ ਨੇ ਸਾਰਾ ਵਿਕਰਮ ਵੀਰ ਫਰਨੀਚਰ ਇਹਨਾਂ ਦਾ ਸਾਰਾ।
ਤਾਂ ਇਸ ਪਾਸੇ ਹੂੰ
ਆਹ ਮਾਤਾ ਜੀ ਇਹਨਾਂ ਨੂੰ ਕੱਲ੍ਹ ਅਸੀਂ ਪਸ਼ੂ ਦੇ ਕੇ ਗਏ ਹਾਂ, ਸੋ ਇਹਨਾਂ ਨੂੰ ਮਿਲੀ ਹੈ ਇਹਨਾਂ ਤੋਂ।
ਹੂੰ
ਬਹੁਤ ਧੰਨਵਾਦ ਭਾਜੀ ਉਹਨਾਂ ਦੇ ਜਿਨ੍ਹਾਂ ਨੇ ਸਾਨੂੰ ਪਸ਼ੂ ਦਿੱਤੇ ਹੈ, ਗਲੋਬਲ ਵਾਲਿਆਂ ਦਾ।
ਹੂੰ
ਹਾਂਜੀ।
ਕਿਵੇਂ ਪਾਣੀ ਦਾ ਤੁਸੀਂ
ਕਿੰਨਾ ਪਾਣੀ ਜਦੋਂ ਆਇਆ, ਮੈਂ ਪੁੱਛਿਆ, ਕਹਿੰਦੇ ਪਹਿਲਾਂ ਇਸ ਤੋਂ ਪਹਿਲਾਂ ਇੱਧਰ ਇਸ ਇਲਾਕੇ 'ਚ ਨਹੀਂ ਆਇਆ ਪਾਣੀ, ਤਬਾਹੀ ਹੋ ਗਈ।
ਅਸੀਂ ਕਦੀ ਜੋ ਇੱਥੇ ਆਏ ਆ, ਅਸੀਂ ਕਦੀ ਇੰਨਾ ਪਾਣੀ ਦੇਖਿਆ ਹੀ ਨਹੀਂ ਹੈਗਾ। ਥੋੜ੍ਹਾ ਥੋੜ੍ਹਾ ਪਾਣੀ ਆਉਂਦਾ ਸੀ, ਵਾਪਸ ਚੱਲ ਜਾਂਦਾ ਸੀਗਾ। ਐਤਕੀ ਤਾਂ ਪਾਣੀ ਨੇ ਮਤਲਬ ਕਿ ਬਹੁਤ ਮਾਰ ਕੀਤੀ ਹੈ ਪਾਣੀ। ਅਸੀਂ ਆਪਣੀਆਂ ਜਾਨਾਂ ਬੜੀ ਮੁਸ਼ਕਿਲ ਨਾਲ ਬਚਾ ਕੇ ਨਿਕਲੇ ਹਾਂ। ਹਾਂਜੀ।
ਕੀ ਮੰਜ਼ਰ ਸੀਗਾ ਉਸ ਵੇਲੇ ਜਦੋਂ ਪਾਣੀ ਕਿੰਨੀ ਸਪੀਡ ਨਾਲ, ਕਹਿੰਦੇ ਬਹੁਤ ਜ਼ਿਆਦਾ ਸਪੀਡ ਨਾਲ ਆਇਆ ਪਾਣੀ ਇਸ ਇਲਾਕੇ ਤਾਸ਼ ਪਿੰਡ ਦੇ ਵਿੱਚ?
ਭਾਜੀ, ਅਸੀਂ ਇੱਕ ਦਿਨ ਪਹਿਲਾਂ, ਸਾਡੇ ਛੋਟੇ ਛੋਟੇ ਬੱਚੇ ਆ ਨਾ, ਜਿਸ ਦਿਨ ਪਾਣੀ ਆਇਆ ਉਹ ਤੋਂ ਇੱਕ ਦਿਨ ਪਹਿਲਾਂ ਸ਼ਾਮੀ ਸਾਨੂੰ ਕੱਢ ਦਿੱਤਾ ਗਿਆ ਸੀਗਾ ਵੀ ਤੁਸੀਂ ਜਾਓ, ਬੱਚੇ ਆ ਨਾ ਨਿੱਕੇ ਨਿੱਕੇ ਆ, ਕੱਢਣੇ ਔਖੇ ਹੋ ਜਾਣੇ ਆ।
ਹੂੰ
ਸਾਡੇ ਤੋਂ ਬਾਅਦ 'ਚ ਪਾਣੀ ਆਇਆ ਹੈ।
ਹੂੰ
ਹਾਂਜੀ, ਕਹਿੰਦੇ ਪਾਣੀ ਸਿਰ ਤੋਂ ਉੱਤੇ ਜਾਂਦਾ ਪਿਆ ਸੀਗਾ ਜਿਸ ਟਾਈਮ ਪਾਣੀ ਆਇਆ।
ਤੁਹਾਡੇ ਤੁਹਾਡੇ ਵੀ ਕਿੰਨੇ ਪਸ਼ੂ ਰੁੜ ਗਏ ਤੁਹਾਡੇ ਇਸ ਫਲੱਡ ਦੇ ਵਿੱਚ?
ਭਾਜੀ, ਸਾਡੇ ਇਸ ਟਾਈਮ ਪਸ਼ੂ ਮਤਲਬ ਕਿ ਛੇ ਝੋਟੀਆਂ ਸੀਗੀਆਂ ਦੂਜੇ ਦੂਜੇ ਸੂਏ, ਇੱਕ ਵੱਡੀ ਮੱਝ ਸੀਗੀ। ਬਾਕੀ ਜਿਹੜੇ ਨਿੱਕੇ ਨਿੱਕੇ ਸੀ ਉਹਨਾਂ ਦੀ ਤਾਂ ਗੱਲ ਹੀ ਛੱਡੋ, ਉਹ ਤਾਂ ਤੇ ਚਾਰ ਪੰਜ ਹੈਗੇ ਸੀਗੇ, ਉਹ ਤਾਂ ਉਸੇ ਟਾਈਮ ਹੀ ਮਰ ਗਏ ਡੁੱਬ ਕੇ ਪਾਣੀ 'ਚ।
ਹੂੰ
ਉਹਨਾਂ ਤੋਂ ਵਿਚਾਰਿਆਂ ਤੋਂ ਨਿਕਲਿਆ ਨਹੀਂ ਗਿਆ, ਤਾਂ ਫੁੱਲ ਗਏ ਸੀਗੇ ਉਸੇ ਟਾਈਮ ਹੀ।
ਹੂੰ ਨਹੀਂ, ਸੰਗਲ ਖੋਲਤੇ ਸੀਗੇ? ਹੂੰ
ਹਾਂਜੀ, ਸੰਗਲ ਖੋਲਤੇ ਸੀਗੇ। ਫਿਰ ਉਹ ਅਸੀਂ ਤਾਂ ਕਿਹਾ ਚਲੋ ਸੰਗਲ ਖੋਲ ਦਿੰਦੇ ਹਾਂ, ਘਰ ਦੇ ਵਿੱਚ ਹੀ ਹੋਣੇ ਆ। ਜਦੋਂ ਉਹ ਕੰਧ ਟੁੱਟੀ, ਉਹ ਕੰਧ ਟੁੱਟਣ ਨਾਲ ਹੀ ਸਾਡਾ ਉਹ ਸ਼ੈੱਡ ਪੂਰੀ ਸਮਾਨ ਨਾਲ ਭਰੀ ਸੀ, ਫਰਿੱਜ, ਕੂਲਰ, ਪੇਟੀ, ਟਰੰਕ, ਮਤਲਬ ਕਿ ਸਰ੍ਹੋਂ ਵਾਲਾ ਖਾਣ ਪੀਣ ਦਾ ਸਾਰਾ ਸਮਾਨ ਉਹਦੇ ਵਿੱਚ ਸੀ।
ਹੂੰ
ਉਹਦੇ ਵਿੱਚ ਇੱਕ ਚੀਜ਼ ਨਹੀਂ ਬਚੀ ਹੈਗੀ, ਸਾਰਾ ਹੀ ਸਮਾਨ ਰੁੜ ਕੇ ਬਾਹਰ ਚਲ ਗਿਆ।
ਹੂੰ
ਹਾਂਜੀ।
ਤਾਂ ਇਹ ਰਵਾ ਦੇਣ ਵਾਲੀਆਂ ਤਸਵੀਰਾਂ ਇਹ, ਕਿਉਂਕਿ ਜਦੋਂ ਪਰਿਵਾਰ ਹੱਸਦੇ ਵਸਦੇ ਹੋਣ ਔਰ ਉਸ ਦੌਰਾਨ ਚੰਗੇ ਭਲੇ ਹੱਸਦੇ ਵਸਦੇ ਘਰਾਂ ਦਾ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ, ਤਾਂ ਤੁਸੀਂ ਦੇਖੋ ਇਹਨਾਂ ਇਹਨਾਂ ਪਿੰਡਾਂ ਦੇ ਵਿੱਚ ਐਂ ਲੱਗਦਾ ਜਿੱਦਾਂ ਮਾਤਮ ਛੜਿਆ ਹੋਇਆ ਹੁੰਦਾ, ਕਿਉਂਕਿ ਸਾਰੇ ਪਾਸੇ ਤਬਾਹੀ ਤਬਾਹੀ ਹੈ। ਤਬਾਹੀ ਦੀਆਂ ਤਸਵੀਰਾਂ ਨੇ। ਦੇਖੋ ਤੁਸੀਂ ਜਿੱਦਾਂ ਆ ਦੇਖੋ ਆ ਸਾਰਾ ਸਮਾਨ, ਇਹ ਘਰ ਦਾ ਫਰਨੀਚਰ ਆ ਇਹਨਾਂ ਵਿਚਾਰੇ ਲੋਕਾਂ ਦਾ।
ਪਰਿਵਾਰ ਰਹਿੰਦੇ ਆ ਸਾਰੇ ਉਹਨਾਂ
ਇਸ
ਤੁਸੀਂ ਦੱਸੋ।
ਨੂੰ ਕਹਿ
ਪਾਸੇ ਇਸ ਖਰਾਬ ਹੋਏ ਸਾਰੇ ਫਰਨੀਚਰ ਦੀ, ਤੁਹਾਡਾ ਸੀਗਾ ਇਹ ਸਾਰਾ ਸਮਾਨ? ਆਜੋ।
ਇੱਥੇ ਨਾ ਜੀ, ਇੱਥੇ ਅੱਠ ਪਰਿਵਾਰ ਇਸ ਟਾਈਮ ਰਹਿ ਰਹੇ ਨੇ ਇਸ ਜਗ੍ਹਾ ਦੇ ਉੱਤੇ।
ਹਾਂਜੀ। ਹੂੰ ਹੂੰ ਜੀ ਜੀ।
ਸਾਰਿਆਂ ਨੇ ਇਕੱਠੇ ਹੋ ਕੇ ਸੇਫ ਜ਼ੋਨ ਲੱਭਣ ਦੇ ਲਈ, ਆ ਤੁਸੀਂ ਦੇਖੋ ਆ ਕਿਤਾਬਾਂ, ਫਰਨੀਚਰ, ਬੈੱਡ, ਹੁਣ ਵੀ ਗੱਦੇ, ਸਾਰਾ ਕੁਛ ਹੀ ਤਬਾਹ ਹੈ।
ਹੂੰ ਹੂੰ
ਸਾਨੂੰ ਸਮਟਾਈਮਸ ਨਾ ਬੜੇ ਤਰ੍ਹਾਂ ਦੇ ਮੈਸੇਜ ਆਉਂਦੇ ਕਿ ਫਰਿੱਜ ਜੀ ਬੜੀ ਲਗਜ਼ਰੀ ਆਈਟਮ ਹੈ। ਸੋ ਤੁਸੀਂ ਫਰਿੱਜਾਂ ਦਾ ਹਾਲ ਦੇਖ ਲਿਆ, ਕਹਿੰਦੇ ਬੈੱਡ ਦੇਣ ਦੀ ਕੀ ਲੋੜ ਹੈ, ਮੰਜੇ ਦੇ ਦਿਓ।
ਹੂੰ ਹੂੰ ਹੂੰ
ਸੋ ਆਹ ਦੇਖੋ ਬੈੱਡਾਂ ਦਾ ਹਾਲ ਸਾਰਿਆਂ ਦਾ।
ਹੂੰ
ਭਾਈ, ਜਦੋਂ ਪਾਣੀ ਜ਼ਿਆਦਾ ਹੋ ਗਿਆ ਨਾ, ਅਸੀਂ ਅੱਠ ਦਸ ਜਣੇ ਫਸ ਗਏ।
ਹਾਂਜੀ।
ਅਸੀਂ ਇਹ ਟਰਾਲੀ ਦੇ ਉੱਪਰ ਬੈਠ ਕੇ, ਉੱਪਰੋਂ ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਸੀ, ਟਰਾਲੀ ਦੇ ਉੱਪਰ ਬੈਠ ਕੇ ਆਪਣੀ ਜਾਨ ਬਚਾਈ ਜਿੰਨਾ ਚਿਰ ਐਨ ਡੀ ਆਰ ਐਫ ਨਹੀਂ ਆਈ। ਇਹ ਟਰਾਲੀ ਦੇ ਉੱਪਰ ਬੈਠ ਰਹੇ ਹਾਂ ਅਸਾਂ ਅੱਠ ਨੌ ਜਣੇ।
ਇਸ ਇਸ ਟਰਾਲੀ ਦੇ ਉੱਪਰ ਹੈ।
ਹਾਂਜੀ, ਇਸ ਟਰਾਲੀ ਦੇ।
ਆ ਸਾਹਮਣੇ ਦੇਖੋ ਟਰਾਲੀਆਂ ਇਹਨਾਂ ਨੇ ਲਾਈਆਂ ਸੀਗੀਆਂ। ਇਸ ਟਰਾਲੀ ਦੇ ਉੱਪਰ ਬੈਠ ਕੇ ਜਦੋਂ ਪਾਣੀ ਆ ਗਿਆ, ਯਾਨੀ ਕਿੰਨਾ ਕਿੰਨਾ ਪਾਣੀ ਸੀਗਾ ਇਸ?
ਹਾਂਜੀ, ਟਰਾਲੀ ਅੱਧ ਤੱਕ ਟਰਾਲੀ ਤੇ ਪਹੁੰਚ ਗਿਆ ਸੀ ਜਾਲੀ ਦੇ।
ਅੱਛਾ,
ਹਾਂਜੀ, ਜਾਲੀ ਦੇ ਉੱਪਰੋਂ ਬਾਰਿਸ਼ ਬਹੁਤ ਹੋਣ ਡਈ ਸੀ, ਉੱਪਰ ਛੱਤ ਤੇ ਜਾ ਨਹੀਂ ਸਕਦੇ, ਬਾਰਿਸ਼ ਬਹੁਤ ਸੀ। ਫਿਰ ਅਸੀਂ ਟਰਾਲੀ ਦੇ ਉੱਪਰ ਬੈਠੇ ਰਹੇ ਜਿੰਨਾ ਚਿਰ ਐਨ ਡੀ ਆਰ ਐਫ ਨਹੀਂ ਆਈ।
ਕਿੰਨੇ ਘੰਟੇ ਟਰਾਲੀ ਦੇ ਉੱਪਰ ਬਹਿ ਕੇ ਜਾਨ ਬਚਾਈ ਹੈ ਤੁਸੀਂ?
ਅੱਠ ਨੌ ਘੰਟੇ ਬੈਠੇ ਰਹੇ ਅਸੀਂ।
ਅੱਛਾ, ਖਾਣ ਪੀਣ ਨੂੰ ਕੁਛ ਹੈਗਾ ਸੀ ਸਮਾਨ ਕਿ ਭੁੱਖੇ ਬੈਠੇ ਰਹੇ?
ਹਾਂਜੀ। ਖਾਣ ਪੀਣ ਨੂੰ ਉਸ ਟਾਈਮ ਕੁਛ ਨਹੀਂ ਹੈਗਾ।
ਹਾਂ, ਭੁੱਖੇ ਇੱਥੇ ਬੈਠੇ ਰਹੇ ਅੱਠ ਘੰਟੇ।
ਬਾਅਦ ਚ ਐਨ ਡੀ ਆਰ ਐਫ ਆਈ। ਹਾਂਜੀ, ਇੱਥੇ ਬੈਠੇ ਰਹੇ। ਹਾਂਜੀ, ਐਨ ਡੀ ਆਰ ਐਫ ਵਾਲੇ ਆਏ, ਉਹਨਾਂ ਤਿੰਨ ਚਾਰ ਵਜੇ ਸਾਨੂੰ ਕੱਢਿਆ। ਫਿਰ ਅਸੀਂ ਗੁਰਦੁਆਰਾ ਸਾਹਿਬ ਗਏ, ਫਿਰ ਉੱਥੇ ਉਹਨੂੰ ਉਹਨਾਂ ਸਾਨੂੰ ਪਹੁੰਚਾਇਆ। ਫਿਰ
ਕੀ ਉਸ ਵੇਲੇ ਦਾ ਜਦੋਂ ਤੁਸੀਂ ਦੇਖ ਰਹੇ ਸੀ ਪਾਣੀ ਚੱਲ ਰਿਹਾ ਸੀ ਲਗਾਤਾਰ, ਉਸ ਵੇਲੇ, ਕਿਉਂਕਿ ਡਰ ਦਾ ਵੀ ਮਾਹੌਲ ਹੋਊਗਾ ਉਸ ਵੇਲੇ ਮੌਕੇ ਦੇ ਉੱਪਰ, ਜਦੋਂ ਤੁਸੀਂ ਇੱਥੇ ਤਿੰਨ ਚਾਰ ਜਣੇ ਬੈਠੇ ਰੱਬ ਰੱਬ ਕਰ ਰਹੇ ਹੋਣਗੇ ਹੋਣਗੇ ਮੈਨੂੰ ਲੱਗਦਾ ਅੱਠ ਜਣੇ।
ਅੱਠ ਜਾਣੇ ਸੀ ਅਸੀਂ ਇੱਥੇ, ਅੱਠ ਜਾਣੇ ਬੈਠੇ, ਬਹੁਤ ਡਰ ਦਾ ਮਾਹੌਲ ਸੀ। ਬਾਰਿਸ਼ ਬਹੁਤ ਜ਼ਿਆਦਾ ਭਿਆਨਕ ਬਾਰਿਸ਼ ਸੀ ਉਸ ਟਾਈਮ, ਕਿਤੇ ਪਾਣੀ ਦੇ ਬਹੁਤ, ਇੱਕ ਬਾਰਿਸ਼ ਪਾਣੀ ਬਹੁਤ ਜ਼ਿਆਦਾ ਸੀ ਅਤੇ ਇੱਕ ਆਵਾਜ਼ਾਂ ਬਹੁਤ ਜ਼ਿਆਦੀਆਂ ਆਉਂਦੀਆਂ ਸੀ ਪਾਣੀ ਦੀਆਂ, ਡਰਾਉਣ ਵਾਲੀਆਂ ਆਵਾਜ਼ਾਂ ਸੀ ਬਾਰਿਸ਼ ਨਾਲ, ਬਹੁਤ ਜ਼ਿਆਦਾ ਮਾੜਾ ਹਾਲ ਸੀ ਉਸ ਟਾਈਮ।
ਇਹ ਸਾਰਾ ਅ, ਸਮਾਨ ਤੁਹਾਡੇ ਇਹਨਾਂ ਦੋ ਤਿੰਨ ਘਰਾਂ ਦਾ ਸੀਗਾ?
ਹਾਂ ਹਾਂਜੀ ਇਹ ਇਹ ਸਾਡੇ ਚਾਚੇ ਦੇ ਮੁੰਡੇ ਇਹਨਾਂ ਦਾ, ਸਾਡੇ ਘਰ ਅੱਗੇ ਹੈ।
ਹੂੰ।
ਇਹ ਸਾਰਾ ਫਰਨੀਚਰ ਇਹਨਾਂ ਦਾ।
ਇਹ ਸਾਰਾ ਸਮਾਨ ਇਹਦੇ ਉੱਪਰ ਦੀ ਵਗਦਾ ਸੀਗਾ ਪਾਣੀ?
ਹਾਂਜੀ, ਇਹਦੇ ਉੱਪਰੋਂ ਦੀ ਫਰਨੀਚਰ ਅੰਦਰ ਸੀ ਸਾਰਾ, ਅੰਦਰਾਂ ਚੋਂ ਸਾਰਾ ਫਿਰ ਤੈਰ ਗਿਆ, ਫਰਨੀਚਰ ਖਰਾਬ ਹੋ ਗਿਆ।
ਇਹ ਖਾਣ ਵਾਲੇ ਜਿਹੜੇ ਦਾਣੇ ਸੀ ਨਾ ਜੀ,
ਇਹ ਖਾਣ ਵਾਲੇ
ਹਾਂਜੀ।
ਇਹ ਸਾਰੇ ਭੜੋਲੇ ਜਿਹੜੇ ਆ ਸਾਰੇ ਪਾਟ ਕੇ ਤੇ ਦਾਣੇ ਨਿਕਲ ਗਏ।
ਦਾਣੇ ਡਰਮ ਪਾਟ ਗਏ ਸਾਰੇ।
ਇਹਨਾਂ ਦੀ ਜਿਹੜੀ ਹੈਗੀ ਸਰੋਂ ਸੀਗੀ, ਉਹ ਇੱਥੇ ਘੱਟੋ ਘੱਟ ਚਾਲੀ ਤੋਂ ਪੰਤਾਲੀ ਕੁਇੰਟਲ ਕਣਕ ਸੀ। ਇਹਨਾਂ ਕੋਲ ਜ਼ਮੀਨ ਕਾਫੀ ਸੀ, ਉਹ ਸਾਰਾ ਦਾ ਸਾਰਾ ਫੁੱਲ ਕੇ, ਡਰਮ ਪਾੜ ਕੇ ਤੇ ਫੁੱਲ ਕੇ ਤੇ ਫੇਰ ਉਹ ਬਾਹਰ ਨਿਕਲ ਗਈ।
ਕਣਕ ਉੱਪਰੋਂ ਤੁਹਾਨੂੰ ਦਿਖਾਉਣੇ, ਕੋਠੇ ਦੇ ਪਿੱਛੋਂ ਹਾਲਾਤ ਦਿਖਾਉਣੇ ਆ, ਕਿੰਨੀ ਕਿੰਨੀ ਕਣਕ ਪਿੱਛੇ ਢੇਰ ਲੱਗੇ ਆ, ਜਿਹੜੀ ਖਰਾਬ ਕਣਕ ਹੈ ਬਾਅਦ ਦੇ ਪਿੱਛੇ ਸੁੱਟੀ। ਹਾਂਜੀ, ਚੌਲ, ਸਰ੍ਹੋਂ, ਕਣਕ ਉਹ ਸਾਰੀ ਪਿਛਲੇ ਪਾਸੇ ਸੁੱਟੀ ਜਿਹੜੀ ਖਰਾਬ ਹੋ ਗਈ ਫਿਰ।
ਹੂੰ। ਤਾਂ ਇਹ ਹਾਲਾਤ ਨੇ ਉਹਨਾਂ ਇਲਾਕਿਆਂ ਦੇ ਜਿੱਥੇ ਹੜ੍ਹ ਨੇ ਮਾਰ ਕੀਤੀ ਹੈ, ਜਿੱਥੇ ਪਾਣੀ ਨੇ ਮਾਰ ਕੀਤੀ ਹੈ। ਅਮਰਪ੍ਰੀਤ ਸੁਣੀ ਲਗਾਤਾਰ ਅ, ਮੇਰੇ ਨਾਲ ਨੇ, ਕਿਉਂਕਿ ਅਸੀਂ ਕ- ਇਹ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਰਹੇ ਆ। ਬੇਸ਼ੱਕ ਬਹੁਤ ਸਾਰੇ ਲੋਕ ਸਵਾਲ ਚੁੱਕਦੇ ਆ, ਪਰ ਘਰ ਬਹਿ ਕੇ ਸਵਾਲ ਚੁੱਕਣੇ ਬਹੁਤ ਸੌਖੇ ਹੁੰਦੇ ਆ।
ਇਹ ਵੀ ਤੁਹਾਡਾ ਸੀ?
ਕੋਈ ਜਦੋਂ
ਹਾਂਜੀ ਭਾਜੀ, ਇਹ ਸਾਰਾ
ਅੱਛਾ
ਗਰਾਊਂਡ ਤੇ ਕੰਮ ਕਰ ਰਿਹਾ ਤਾਂ ਆਹ ਦੇਖੋ, ਆਹ ਦੇਖ ਸਕਦੇ ਹੋ ਤੁਸੀਂ,
ਸਾਡਾ ਸਮਾਨ। ਹਾਂਜੀ, ਇਹ ਕੂਲਰ ਇੱਧਰ ਲਾਏ ਦਾ ਸੀ ਨਾ,
ਅੱਛਾ,
ਇਹਨਾਂ ਲੋਕਾਂ ਦੇ ਦੀ ਸਾਨੂੰ ਸਭ ਨੂੰ ਸਾਰ
ਇੱਥੋਂ ਰੋੜ ਕੇ ਉਹ ਪੇਟੀ ਹੋ ਗਈ, ਕੂਲਰ ਹੋ ਗਏ,
ਆਇਓ ਦਿਖਾਇਓ।
ਲੈਣੀ ਪੈਣੀ ਹੈ।
ਪੱਖੇ ਹੋ ਗਏ।
ਆਹ ਦੇਖੋ ਤੁਸੀਂ।
ਅੱਛਾ,
ਸਾਡੇ ਕੱਪੜੇ ਵੀ ਕੱਢਣ ਦਾ ਮੌਕਾ ਨਹੀਂ ਮਿਲਿਆ ਹੈਗਾ, ਸਭ ਕੱਪੜੇ ਵਿੱਚ ਹੀ ਗਲ ਗਏ ਆ। ਹਾਂਜੀ, ਆਹ ਕੂਲਰ ਸਾਰੇ ਇੱਧਰਲੀ ਸ਼ੈੱਡ ਦੇ ਵਿੱਚ ਪਏ ਸੀਗੇ, ਸਭ ਕੁਛ ਰੁੜ ਕੇ ਬੇਕਾਰ ਹੋ ਗਿਆ। ਉਹ ਪੇਟੀ ਵੀ ਬਾਹਰ ਪਈ ਆ, ਟਰੰਕ ਵੀ, ਸਭ ਕੁਛ ਹੀ ਖਤਮ ਹੋ ਗਿਆ।
ਅਮਰਪ੍ਰੀਤ ਜੀ, ਇੱਕ ਬਹੁਤ ਮੇਜਰ ਲਾਰਜ ਪਲਾਨ ਦੀ ਲੋੜ ਆ, ਕਿਉਂਕਿ ਇਹਨਾਂ ਲੋਕਾਂ ਦਾ ਜਿਹੜਾ ਭਾਰੀ ਨੁਕਸਾਨ ਹੋਇਆ, ਕੋਈ ਇਕੱਲਾ ਬੰਦਾ ਤਾਂ ਨਹੀਂ ਖੈਰ ਭਰਪਾਈ ਕਰ ਸਕਦਾ, ਪਰ ਮੈਨੂੰ ਲੱਗਦਾ ਸਾਡੀ ਕਮਿਊਨਿਟੀ ਬਹੁਤ ਵਾਈਡ ਬੈਠੀ ਹੈ, ਵਰਲਡ ਵਾਈਡ ਬੈਠੀ ਹੈ, ਸਾਨੂੰ ਸਾਰਿਆਂ ਨੂੰ ਲੋੜ ਆ ਇਹਨਾਂ ਲੋਕਾਂ ਦੇ ਨਾਲ ਖੜਨ ਦੀ ਹਾਂ, ਇ- ਇਸ ਘੜੀ ਦੇ ਵਿੱਚ।
ਦੇਖੋ, ਬਿਲਕੁਲ ਉਹੀ ਵਿਕਰਮ ਜੀ, ਅਸੀਂ ਸਾਡੀ ਕੋਸ਼ਿਸ਼ ਹੀ ਇਹੀ ਆ। ਸਮਟਾਈਮਜ਼ ਅੱਜ ਇਹ ਪਰਿਵਾਰ ਭੈਣ ਹੋਰੀ ਖੜ੍ਹੇ ਨੇ, ਇਹਨਾਂ ਨੂੰ ਰਾਸ਼ਨ ਦੀ ਲੋੜ ਨਹੀਂ ਹੈ।
ਹੂੰ ਹੂੰ
ਅੱਜ ਉਹ ਉਹ ਸਟੇਜ ਨਿਕਲ ਚੁੱਕੀ ਹੈ ਜਦੋਂ ਭਾਈ ਸਾਹਿਬ ਹੋਰੀ ਟਰਾਲੀ 'ਤੇ ਬੈਠੇ ਸੀ ਅਤੇ ਖਾਣ ਨੂੰ ਕੁਛ ਨਹੀਂ ਸੀਗਾ।
ਹੂੰ
ਅੱਜ ਤਾਂ ਤੁਸੀਂ ਇੱਥੇ ਖੜ੍ਹ ਕੇ ਤੁਹਾਨੂੰ ਸਮੈਲ ਹੀ ਕਿੰਨੀ ਆ ਰਹੀ ਹੈ ਕਿ ਇਹ ਇਹਨਾਂ ਦੇ ਬਿਸਤਰੇ ਨਹੀਂ ਸੁੱਕਣ ਤੱਕ ਆ ਰਹੇ।
ਬਿਲਕੁਲ। ਹੂੰ
ਇਹਨਾਂ ਦੇ ਘਰ ਦਾ ਫਰਨੀਚਰ ਹੁਣ ਤੁਸੀਂ ਦੱਸ ਰਹੇ ਸੀ, ਇਹਨਾਂ ਨੇ ਮੈਨੂੰ ਅੱਜ ਦੱਸਿਆ, ਕਹਿੰਦੇ ਅਲਮਾਰੀ ਸਾਡੀ ਕਿਸ਼ਤਾਂ 'ਤੇ ਸੀਗੀ, ਅਲਮਾਰੀ ਦੀ ਕਿਸ਼ਤਾਂ ਨਹੀਂ ਉਤਰੀਆਂ।
ਹੂੰ ਹੂੰ ਉਹ ਅਲਮਾਰੀ ਖਰਾਬ ਹੋ ਗਈ,
ਸੋ ਇਹ ਇਹ ਗਰਾਊਂਡ ਖਰਾਬ ਹੋ ਗਈ।
ਉਹ ਦੇਖੋ ਸਾਹਮਣੇ ਪਈ ਹੈ, ਸਭ ਟੁੱਟੀਆਂ
ਉਹ ਦੇਖੋ ਸਾਹਮਣੇ ਪਈ ਹੈ।
ਹੂੰ
ਪਈਆਂ।
ਹੂੰ ਉਹ ਸਾਹਮਣੇ ਜਿਹੜੀਆਂ ਅਲਮਾਰੀਆਂ
ਹਾਂ, ਉਹੀ ਹੈ ਨਾ, ਮਤਲਬ ਇਹ
ਹਾਂਜੀ ਹਾਂਜੀ।
ਪਈਆਂ ਨੇ, ਜੋ ਥੋੜਾ ਹਲਕਾ ਜਿਹਾ ਜ਼ੂਮ ਕਰਕੇ ਦਿਖਾਓ। ਔਰ ਇਹ ਦੇਖੋ, ਇਹ ਇਹ ਵਿਚਾਰਿਆਂ ਦਾ ਇਹਨਾਂ ਦਾ ਸੀਗਾ ਕਿਸ਼ਤਾਂ ਤੇ। ਤੁਸੀਂ ਇਹ ਦੇਖੋ, ਇਹ ਅਲਮਾਰੀਆਂ ਇਹਨਾਂ ਨੇ ਕਿਸ਼ਤਾਂ ਤੇ ਲਈਆਂ ਹੋਈਆਂ ਸੀਗੀਆਂ, ਤਾਂ ਇਹ ਅਲਮਾਰੀਆਂ ਹੋ ਗਈਆਂ ਖਰਾਬ।
ਨਹੀਂ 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 ਨਹੀਂ, ਸਾਡੀ ਕੋਸ਼ਿਸ਼ ਹੈ ਜੀ ਸੰਗਤ ਨੂੰ
ਔਰ ਇਹ ਹਾਲਾਤ ਦੇਖ ਸਕਦੇ ਹੋ ਤੁਸੀਂ, ਇਹ ਆਮ ਲੋਕਾਂ ਦੇ ਹਾਲਾਤ ਆ।
ਜਦ ਤੱਕ ਉਹ
ਪੇਟੀਆਂ, ਸਾਰਾ ਸਮਾਨ ਜਿਹੜਾ ਉਹ ਸੁੱਕਣੇ ਪਾਇਆ ਹੋਇਆ ਤਾਂ ਕਿ ਸਮਾਨ ਸੁੱਕ ਜੇ।
ਦਰਦ ਅਸੀਂ ਆਪ ਨਾ ਦੇਖੀਏ।
ਤਾਂ ਮੈਂ ਫਿਰ ਵਾਰ-ਵਾਰ ਇਸ ਚੀਜ਼ ਦਾ ਖਾਸ ਕਰਕੇ ਇਸ ਕਰਕੇ ਜ਼ਿਕਰ ਕਰ ਰਿਹਾ ਕਿ ਅਸੀਂ ਵਰਲਡ ਵਾਈਡ ਬੈਠੇ ਹਾਂ, ਸਾਡੀ ਕਮਿਊਨਿਟੀ ਸਾਡੀ ਕਮਿਊਨਿਟੀ ਜਿਹੜੀ ਆ ਉਹ ਵਰਲਡ ਵਾਈਡ ਬੈਠੀ ਹੈ, ਤਾਂ ਸਾਨੂੰ ਜ਼ਰੂਰ ਲੋੜ ਆ।
ਰੋਵੋ ਨਾ ਤੁਸੀਂ, ਰੋਵੋ ਨਾ, ਰੋਵੋ ਰੋਵੋ ਨਾ, ਰੋਵੋ ਨਾ ਤੁਸੀਂ। ਹਾਂ, ਓਕੇ, ਰੋਵੋ ਨਾ ਤੁਸੀਂ।
ਤਾਸ਼ ਪਿੰਡ ਦੇ ਵਿੱਚ ਮੈਂ ਇਸ ਵੇਲੇ ਖੜਾ, ਜਿੱਥੇ ਭਾਰੀ ਤਬਾਹੀ ਹੋਈ ਹੈ, ਜਿੱਥੇ ਲੋਕਾਂ ਦਾ ਭਾਰੀ ਨੁਕਸਾਨ ਹੋਇਆ। ਭਾਈ ਸਾਹਿਬ ਹੁਣੀ ਕਹਿੰਦੇ ਸੱਤ ਅੱਠ ਘੰਟੇ ਟਰਾਲੀ ਤੇ ਬਹਿ ਕੇ ਰੱਬ ਰੱਬ ਕਰਕੇ ਅਸੀਂ ਜਾਨ ਬਚਾਈ ਹੈ। ਜਦੋਂ ਐਨਡੀਆਰਐਫ ਦੀ ਟੀਮ ਆਈ, ਐਸਡੀਆਰਐਫ ਦੀ ਟੀਮ ਆਈ, ਫਿਰ ਉਹ ਇਹਨਾਂ ਨੂੰ ਇੱਥੋਂ ਕੱਢ ਕੇ ਲਗਈ। ਪਾਣੀ ਦੀਆਂ ਆਵਾਜ਼ਾਂ ਡਰਾਉਣ ਵਾਲੀਆਂ ਸੀਗੀਆਂ। ਇਹ ਉਸ ਵੇਲੇ ਦੇ ਹਾਲਾਤ ਆ ਜਦੋਂ ਇੱਥੇ ਅੱਠ ਅੱਠ ਫੁੱਟ, ਦਸ ਦਸ ਫੁੱਟ ਪਾਣੀ ਸੀਗਾ। ਪੂਰੀ ਤਬਾਹੀ ਹੋ ਚੁੱਕੀ ਹੈ। ਖੈਰ, ਲਗਾਤਾਰ ਅਮਰਪ੍ਰੀਤ ਹੁਣੀ ਵੀ ਲੈ ਕੇ ਆਏ ਆ ਗਲੋਬਲ ਸਿੱਖ ਦੇ ਵੱਲੋਂ, ਜਿਹੜਾ ਕਈਆਂ ਦੇ ਪਸ਼ੂ ਰੁੜ ਗਏ, ਮੱਝਾਂ ਰੁੜ ਗਈਆਂ, ਇਸ ਪਰਿਵਾਰ ਦਾ ਵੀ ਭਾਰੀ ਨੁਕਸਾਨ ਹੋਇਆ। ਤਾਂ ਸਾਨੂੰ ਇਹੋ ਜਿਹੇ ਪਰਿਵਾਰ ਆਪਾਂ ਸਾਰੇ ਆਈਡੈਂਟੀਫਾਈ ਕਰੀਏ, ਉਹਨਾਂ ਦੇ ਨਾਲ ਖੜੀਏ। ਸਾਨੂੰ ਇਸ ਘੜੀ ਦੇ ਵਿੱਚ ਲੋੜ ਹੈ ਕਿ ਸਾਰੇ ਜਣੇ ਅਸੀਂ ਇਸ ਘੜੀ ਦੇ ਵਿੱਚ ਖੜੇ ਹੋਈਏ ਇਹਨਾਂ ਲੋਕਾਂ ਦੇ ਨਾਲ, ਤਾਂ ਕਿ ਇਹਨਾਂ ਲੋਕਾਂ ਤੇ ਬੋਝ ਨਾ ਪਵੇ ਔਰ ਇਹ ਲੋਕ ਜਲਦੀ ਸੁਖਾਲੇ ਹੋ ਸਕਣ।
ਇੱਕ ਇਹ ਸਰਦਾਰ ਜੀ ਕਿ ਹੈਗਾ ਨਾ ਜ- ਜਗਤਾਰ ਸਿੰਘ ਹੁਣੀ, ਜਗਤਾਰ ਸਿੰਘ ਹੁਣਾਂ ਦੇ ਇਹ ਤੋਂ ਵੀ ਥੱਲੇ ਡੇਰਾ ਵਾ, ਉਹਨਾਂ ਦਾ ਮਕਾਨ ਜਿਹੜਾ ਨਾ ਬਿਲਕੁਲ ਹੀ ਉਹ ਟੁੱਟ ਚੁੱਕਾ ਵਾ।
ਹਾਂਜੀ ਹਾਂਜੀ, ਅੱਛਾ, ਚੱਲਦੇ ਅਸੀਂ ਉਧਰ ਵੀ ਜਾ ਕੇ।
ਤੁਸੀਂ ਜੇ ਬੇਸ਼ੱਕ ਟਰੈਕਟਰ ਲੈ ਕੇ ਚੱਲ ਜਾਂਦੇ ਆ, ਉੱਥੇ ਜਾ ਕੇ ਇਹਦਾ ਨੁਕਸਾਨ, ਇਹ ਬੜੀ ਮੁਸ਼ਕਲ ਉੱਥੋਂ ਨਿਕਲ ਕੇ ਆਏ ਆ।
ਹੂੰ,
ਜ਼ਮੀਨ ਇਹਨਾਂ ਦੀ ਰੇਤਾ ਪੈ ਗਈ ਹੈ ਕੋਈ ਅੱਠ ਅੱਠ ਨੌ ਨੌ ਫੁੱਟ।
ਅੱਛਾ, ਆਹ ਦੇਖਿਓ, ਆਹ ਦੱਸ ਰਹੇ ਨੇ ਭੈਣ ਹਰੀ ਕੀ ਆ, ਕੀ ਹੈ ਇਸ 'ਚ?
ਆਹ ਦੇਖੋ,
ਇਹਦੇ ਵਿੱਚ ਚੌਲ ਸੀਗੇ ਜਿਹੜੇ ਅਸੀਂ ਖਾਣ ਵਾਸਤੇ ਰੱਖੇ ਸੀਗੇ,
ਆਹ ਦੇਖੋ, ਹਾਂ।
ਓਹੋ,
ਤੇ ਇਹਦੇ ਵਿੱਚ ਅਸੀਂ ਕਣਕ ਕੁਣਕ ਰੱਖੀ ਸੀਗੀ ਜਿਹੜੀ ਵੀ ਤੁਹਾਡੇ ਸਾਹਮਣੇ ਹੀ ਪਈ ਹੈ।
ਹੂੰ, ਆ ਸਾਰਾ ਕੁਝ ਖੁੱਲ ਗਿਆ ਹੈ ਭੈਣੇ।
ਹੂੰ।
ਹਾਂਜੀ, ਸਭ ਕੁਛ ਹੀ। ਇਹ ਸਾਡਾ ਸਾਰੀ ਸ਼ੈੱਡ ਉੱਪਰ ਤੋਂ ਲੈ ਕੇ ਥੱਲੇ ਤੱਕ ਭਰੀ ਸੀਗੀ, ਜਿਹਦੇ ਵਿੱਚ ਹੁਣ ਇੱਕ ਜ਼ੀਰੋ ਜਿੰਨਾ ਸਮਾਨ ਨਹੀਂ ਬਚੇਦਾ ਹੈਗਾ। ਹਾਂਜੀ।
ਭਾਵੁਕ ਨਾ ਹੋਵੋ, ਇਮੋਸ਼ਨਲ ਨਾ ਹੋਵੋ, ਕੋਈ ਗੱਲ ਨਹੀਂ। ਨਾਲ ਖੜੇ ਆ ਵੀਰ ਹੁਣੀ, ਆ ਕੇ ਖੜੇ ਆ, ਅਸੀਂ ਨਾਲ ਖੜੇ ਆ।
ਨਹੀਂ ਨਹੀਂ, ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਇਹ ਸਾਡੇ ਤੱਕ ਹਰੇਕ ਚੀਜ਼ ਪਹੁੰਚਾਉਂਦੇ ਪਏ ਆ। ਅੱਗੇ ਵੀ ਸਾਨੂੰ ਉਮੀਦ ਆ ਵੀ ਜਿਹੜੀ ਚੀਜ਼ ਦੀ ਲੋੜ ਹੈ।
ਨਹੀਂ ਨਹੀਂ, ਪੂਰਾ ਪੰਜਾਬ ਤੁਹਾਡੇ ਨਾਲ ਖੜੂ, ਪਰਵਾਹ ਨਾ ਕਰੋ ਤੁਸੀਂ। ਤਾਸ਼ ਪਿੰਡ ਦੇ ਵਿੱਚ ਆ ਅਸੀਂ। ਜੇ ਤੁਹਾਡੇ ਵੀ ਰਿਸ਼ਤੇਦਾਰ ਕੋਈ ਕਿਸੇ ਤੱਕ ਨੰਬਰ ਲਓ ਔਰ ਇਹਨਾਂ ਲੋਕਾਂ ਤੱਕ, ਇਹੋ ਜਿਹੇ ਪਿੰਡਾਂ ਨੂੰ, ਵੱਖ-ਵੱਖ ਆਪਣੇ ਇਲਾਕੇ ਦੇ ਪਿੰਡਾਂ ਨੂੰ ਤੁਸੀਂ ਆਈਡੈਂਟੀਫਾਈ ਕਰੋ, ਆਪਦੇ ਰਿਸ਼ਤੇਦਾਰਾਂ ਦੇ ਪਿੰਡਾਂ ਨੂੰ ਚੁਣੋ, ਆਈਡੈਂਟੀਫਾਈ ਕਰੋ ਔਰ ਉੱਥੇ ਮਦਦ ਪਹੁੰਚਾਓ। ਕੀ ਕਹਿਣਾ ਚਾਹੁੰਦੇ ਹੋ ਪੰਜਾਬੀਆਂ ਨੂੰ, ਕੀ ਕਹਿਣਾ ਚਾਹੁੰਦੇ ਆ
ਪੰਜਾਬੀ ਸਾਡੀ ਬੜੀ ਮਦਦ ਕਰਦੇ ਪਏ ਆ ਵਿਚਾਰੇ, ਜੋ ਜਿੰਨਾ ਜਿੰਨਾ ਨੂੰ ਪਤਾ ਲੱਗਦਾ ਉਹੀ ਉਹੀ ਪਹੁੰਚਦੇ ਆ, ਜੋ ਜੋ ਚੀਜ਼ ਹੁੰਦੀ ਆ ਸਾਡੇ ਤੱਕ ਪਹੁੰਚਾਉਂਦੇ ਆ। ਕੋਈ ਬਿਸਤਰਾ ਹੋ ਗਿਆ, ਕੋਈ ਰਾਸ਼ਨ ਹੋ ਗਿਆ, ਸਭ ਕੁਛ ਸਾਡੇ ਕੋਲ ਦਿੰਦੇ ਪਏ ਆ।
ਭੈਣੇ? ਉਹ ਉਹ ਟਾਈਮ ਕਿੰਨਾ ਕਿੰਨਾ ਕੁ ਔਖਾ ਸੀਗਾ ਜਦੋਂ ਆਪਦੇ ਘਰ ਨੂੰ ਇੱਥੋਂ ਛੱਡ ਕੇ ਜਾਣਾ ਸੀਗਾ ਔਰ ਜਦੋਂ ਆਪਦੇ ਬਾਲ ਬੱਚਿਆਂ ਨੂੰ ਲੈ ਕੇ, ਆਪਦੇ ਮਾਲ ਪਸ਼ੂ ਇੱਥੋਂ ਲੈ ਕੇ ਜਾਣੇ ਸੀ ਔਰ ਸਭ ਕੁਝ ਰੁੜ ਗਿਆ?
ਹਾਂਜੀ ਭਾਜੀ, ਅਸੀਂ ਤਾਂ ਆਪਣੇ ਮਾਲ ਪਸ਼ੂ ਤਾਂ ਕੱਢਣ ਦਾ ਮੌਕਾ ਹੀ ਨਹੀਂ ਮਿਲਿਆ ਹੈਗਾ। ਆਪਦਾ ਘਰ ਛੱਡਣ ਨੂੰ ਕਿਹੜਾ ਜੀਅ ਕਰਦਾ, ਜਿਹੜੇ ਅਸੀਂ ਦਸ ਦਿਨ ਛੱਡ ਕੇ ਕਿਸੇ ਦੇ ਘਰ ਰਹੇ ਆ, ਗੁਰਦੁਆਰਾ ਸਾਹਿਬ ਦਸ ਦਿਨ ਅਸੀਂ ਕੱਟੇ ਆ। ਬਹੁਤ ਔਖਾ ਟਾਈਮ ਸੀ ਭਾਜੀ ਉਹ। ਹਾਂਜੀ ਹਾਂਜੀ।
ਛੋਟੇ ਛੋਟੇ ਬੱਚੇ ਲੈ ਕੇ ਨਿਕਲੇ ਅਸੀਂ, ਚੁੱਕ ਕੇ ਬੱਚੇ ਲੈ ਕੇ ਨਿਕਲੇ ਅਸੀਂ ਬਸ, ਹੋਰ ਅਸੀਂ ਕੁਛ ਨਹੀਂ ਲੈ ਕੇ ਗਏ ਇੱਥੋਂ। ਉਹ ਵੀ ਪਾਣੀ ਗੇਟ ਤੱਕ ਆ ਗਿਆ, ਫਿਰ ਨਿਕਲੇ ਅਸੀਂ। ਬੜੀ ਮੁਸ਼ਕਲ ਨਾਲ ਨਿਕਲੇ ਇੱਥੋਂ ਬੱਚੇ ਲੈ ਕੇ।
ਧਿਆਨ ਧਿਆਨ ਘਰ 'ਚ ਹੀ ਸੀਗਾ ਕਿ?
ਧਿਆਨ ਤਾਂ ਭਾਜੀ ਘਰ ਹੀ ਹੁੰਦਾ।
ਧਿਆਨ ਤੇ ਘਰ 'ਚ ਆਣਾ।
ਅਸੀਂ ਅਕਸਰ ਹਰੇਕ ਚੀਜ਼ ਆਪਣੀ ਰੀਝ ਨਾਲ ਬਣਾਈ ਸੀਗੀ, ਹੁਣ ਤੱਕ ਬਣਾਉਂਦੇ ਪਏ ਸੀਗੇ। ਸਾਨੂੰ ਜਦੋਂ ਅਸੀਂ ਇੰਨਾ ਨੁਕਸਾਨ ਦੇਖਿਆ, ਸਾਡੇ ਦਿਲ 'ਚ ਤਾਂ ਇਹੀ ਸੀ ਵੀ ਇਹ ਸਾਡਾ ਘਰ ਹੈ ਹੀ ਨਹੀਂ ਹੈਗਾ, ਜਿਹੜਾ ਕੁਛ ਬਚਿਆ ਹੀ ਨਹੀਂ ਹੈਗਾ, ਨਾ ਸਾਡੇ ਡੰਗਰ ਬਚੇ, ਨਾ ਸਾਡਾ ਕੋਈ ਸਮਾਨ ਬਚਿਆ। ਜੇ ਸਮਾਨ ਰੁੜਿਆ ਸੀ, ਸਾਡੇ ਡੰਗਰ ਹੀ ਬਚ ਜਾਂਦੇ, ਅਸੀਂ ਫੇਰ ਉਹਨਾਂ ਦੇ ਸਿਰ 'ਤੇ ਸਭ ਕੁਛ ਕਰ ਲੈਣਾ ਸੀਗਾ, ਪਰ ਸਾਨੂੰ ਕੁਛ ਇੱਥੇ ਦਿਖਦਾ ਹੀ ਨਹੀਂ ਪਿਆ ਹੈਗਾ।
ਜੇ ਦਾਣਾ ਫੱਕਾ ਉਹ ਵੀ ਸਭ ਬੇਕਾਰ ਹੋ ਗਿਆ। ਹਾਂਜੀ।
ਜੋ ਤੁਸੀਂ ਕਹਿ ਰਹੇ ਹੋ, ਤੁਸੀਂ ਆਏ ਪੰਜਾਂ ਸੱਤਾਂ ਦਿਨਾਂ ਬਾਅਦ ਵਾਪਸ ਆ ਗਏ, ਹੜ੍ਹ ਤੋਂ ਬਾਅਦ ਘਰ ਨਹੀਂ ਪਛਾਣੇ ਜਾ ਰਹੇ ਸੀ ਤੁਹਾਡੇ ਤੋਂ ਕਿ ਇਹ ਤੁਹਾਡੇ ਘਰ ਹੈਗੇ ਆ ਕਿ ਕਿਸੇ ਹੋਰ ਦੇ ਡੇਰੇ ਆ ਗਏ ਹੋ ਤੁਸੀਂ?
ਸਾਨੂੰ ਐਵੇਂ ਲੱਗਦਾ ਸੀ ਜਿੱਦਾਂ
ਭਾਜੀ, ਜਿਸ ਦਿਨ ਅਸੀਂ ਘਰ ਆਏ ਆ ਨਾ, ਪਹਿਲਾਂ ਤਾਂ ਅਸੀਂ ਇੰਨਾ ਇੰਨਾ ਪਾਣੀ ਟੱਪ ਕੇ ਆਏ ਆ, ਸਾਡੀਆਂ ਲੱਤਾਂ 'ਚ ਨਾ ਖੱਲੀਆਂ ਪੈ ਗਈਆਂ ਸੀ, ਸਾਡੇ ਤੋਂ ਪਾਣੀ ਟੱਪਿਆ ਹੀ ਨਹੀਂ ਜਾਂਦਾ ਸੀਗਾ। ਅਸੀਂ ਆਏ ਆ, ਆ ਕੇ ਜਦੋਂ ਘਰ ਦੇਖਿਆ, ਇੱਥੇ ਵੀ ਇੰਨਾ ਇੰਨਾ ਗਾਰ ਸੀਗਾ। ਤੁਸੀਂ ਕਿਤੇ ਵੀਡੀਓ ਦੇਖਿਓ, ਇੱਥੇ ਤਾਂ ਜੀਅ ਨਹੀਂ ਸੀ ਕਰਦਾ ਲੰਘਣ ਨੂੰ। ਫਿਰ ਜਦੋਂ ਅਸੀਂ ਘਰ ਦੇ ਹਾਲਾਤ ਦੇਖੇ, ਸਮਾਨ ਸਾਰਾ ਰੁੜਿਆ ਫਿਰਦਾ ਸੀ, ਉਹ ਤਾਂ ਲੱਗਦਾ ਹੀ ਨਹੀਂ ਸੀ ਵੀ ਸਾਡਾ ਘਰ।
ਚਲੋ ਹੌਸਲਾ,
ਫਿਰ ਸਾਡੇ ਵਿਚਾਰੇ ਪਿੰਡ ਦੇ ਮੁੰਡਿਆਂ ਨੇ, ਜੋ ਵੀ ਵਿਚਾਰੇ ਹੈਗੇ ਸੀ ਸਾਰੇ ਪੰਜਾਹ ਸੱਠ ਮੁੰਡੇ, ਸਾਰਿਆਂ ਨੇ ਰਲ ਮਿਲ ਕੇ ਸਾਡੇ ਘਰ ਦੀ ਗਾਰ ਗੂਰ ਕੱਢੀ, ਸਫਾਈ ਸਫੂਈ ਕਰਾਈ, ਤਾਂ ਅਸੀਂ ਆਪਣੇ ਘਰ ਬਹਿਣ ਜੋਗੇ ਬੈਠੇ।
ਚਲੋ ਭੈਣੇ ਹੌਸਲਾ ਰੱਖੋ, ਕੋਈ ਗੱਲ ਨਹੀਂ, ਸਾਰਾ ਪੰਜਾਬ ਤੁਹਾਡੇ ਨਾਲ ਆ, ਚੜ੍ਹਦੀ ਕਲਾ 'ਚ ਰਹੋ ਤੁਸੀਂ, ਵਾਹਿਗੁਰੂ ਭਲੀ ਕਰੂਗਾ। ਵੀਰ ਹੁਣੀ ਆਏ ਆ, ਹੋਰ ਵੀ ਲੋਕ ਆਉਣਗੇ ਤੁਹਾਡੇ ਤੱਕ ਪਹੁੰਚ ਕਰਨਗੇ ਜਿੰਨੇ ਜੋਗੇ।
ਇੱਕ ਵਾਰ ਤੇ ਅਸੀਂ ਸੋਚਿਆ ਕਿ ਅਸੀਂ ਖੰਡਰ ਜਗ੍ਹਾ ਤੇ ਆ ਗਏ ਕਿਤੇ, ਬਿਲਕੁਲ ਐ ਪਤਾ ਹੀ ਨਹੀਂ ਚੱਲਦਾ ਕਿ ਇਹ ਘਰ ਆ ਕਿਸੇ ਦਾ।
ਹੂੰ
ਹਰ ਚੀਜ਼ ਐ ਤਹਿਸ ਨਹਿਸ ਹੋਈ ਪਈ, ਇੱਥੋਂ ਤੱਕ ਸਮਾਨ ਖਿਲਰਿਆ ਪਿਆ।
ਕਿੰਨੇ ਕਿੰਨੇ ਸਾਲ ਰਹੇ ਹੋ ਤੁਸੀਂ ਇਸ ਘਰ ਦੇ ਵਿੱਚ, ਕਿੰਨੇ ਸਾਲਾਂ ਤੋਂ ਰਹਿ ਰਹੇ ਹੋ?
ਭਾਜੀ, ਸਾਨੂੰ ਬਾਰਾਂ ਤੇਰਾਂ ਸਾਲ ਹੋ ਗਏ ਇਸ ਘਰ ਦੇ ਵਿੱਚ।
ਅਸੀਂ
ਬਾਰਾਂ ਤੇਰਾਂ ਸਾਲ ਤੁਹਾਨੂੰ ਇਸੇ ਘਰ 'ਚ ਰਹਿੰਦਿਆਂ ਹੋ ਗਏ, ਪਰ ਪੰਜ ਦਿਨ ਜਦੋਂ ਹੜ੍ਹ ਆਇਆ ਛੱਡ ਕੇ ਗਏ ਤਾਂ ਆਉਂਦੇ ਆਪਦਾ ਘਰ ਨਹੀਂ ਪਛਾਣਿਆ ਜਾ ਰਿਹਾ ਸੀ ਤੁਹਾਡੇ ਤੋਂ, ਹੈਂ?
ਪਛਾਣ ਹੋਇਆ।
ਇੰਨੀ ਇੰਨੀ ਗੋਡੇ ਗੋਡੇ ਗਾਰ ਸੀ ਜਿਹੜੀ ਅਸੀਂ ਕੱਢੀ ਆ, ਤੇ ਐਂ ਲੱਗਦਾ ਸੀ ਜਿਵੇਂ ਖਰੇ ਕੀੜੇ ਹੀ ਚੱਲਦੇ ਪਏ ਆ ਸਾਡੇ ਘਰਾਂ 'ਚ।
ਹੂੰ
ਹਾਂਜੀ, ਬੜੀ ਮਾੜੀ ਹਾਲਤ ਸੀ।
ਅਸੀਂ ਸੋਚਦੇ ਅਸੀਂ ਵੀ ਨਹੀਂ ਸੇਵ ਹੈਗੇ, ਸਾਡੇ ਬੱਚੇ ਵੀ ਨਹੀਂ ਸੇਵ ਸੀ ਇੱਥੇ, ਇੰਨੀ ਜ- ਉਹ ਹਾਲਾਤ ਮਾੜੇ ਸੀ, ਸੱਪ ਆ ਰਹੇ ਸੀ, ਛੋਟੇ ਕੀੜੇ ਮਕੌੜੇ ਆਉਂਦੇ ਪਏ ਸੀ।
ਹੂੰ ਹੂੰ
ਅਜੇ ਵੀ ਬੱਚੇ ਸਾਡੇ ਸੇਵ ਨਹੀਂ, ਮਤਲਬ ਥੱਲੇ ਗੱਦਿਆਂ ਤੇ ਸੌਂਦਾ ਤਾਂ ਵੀ ਬੱਚਿਆਂ ਨੂੰ ਹੁੰਦਾ ਕਿ ਕੰਨਾਂ 'ਚ ਨਾ ਕੁਛ ਵੜ ਜੇ ਬੱਚੇ ਦੇ।
ਹੂੰ
ਬੱਚਾ ਇੱਕ ਵਾਰ ਸੌਂ ਜੇ ਫਿਰ ਹੁੰਦਾ ਬੱਚਿਆਂ ਦੀ ਵੀ ਉਹ ਸਾਡੇ
ਮਾਤਾ ਤੁਹਾਡਾ ਘਰ ਕਿਹੜਾ?
ਇਹ ਮਾਤਾ ਸਾਡੀ, ਮੇਰੀ ਸੱਸ ਆ।
ਨਾਲ ਹੀ,
ਅੱਛਾ, ਤੁਹਾਡੇ ਸੱਸ ਨੇ। ਆ ਜਾਓ ਉਰੇ ਆਓ।
ਹਾਂਜੀ, ਸੱਸ ਆ ਮੇਰੀ।
ਅੱਛਾ ਅੱਛਾ।
ਹਾਂਜੀ, ਤੇ ਹਜੇ ਵੀ ਜਦੋਂ ਸਵੇਰੇ ਸਫਾਈ ਸਫਾਈ ਕਰੀ ਦੀ ਆ ਨਾ, ਝਾੜੂ ਲਾਈ ਦੇ, ਤੇ ਇੰਨੇ ਇੰਨੇ ਜੀਵ ਜੰਤੂ ਨਿਕਲਦੇ, ਨਿੱਕੇ ਨਿੱਕੇ, ਛੋਟੇ ਛੋਟੇ, ਇੰਨੀ ਗੰਦੀ ਉਹਨਾਂ ਦੀ ਸਮੈਲ ਆਉਂਦੀ ਹੈ ਨਾ, ਹੱਦ ਛੱਡ ਦੋ।
ਹੂੰ
ਕਿਤੇ ਅੰਦਰ ਬੈਠਣ ਨੂੰ ਵੀ, ਹੁਣ ਵੀ ਅਸੀਂ ਅੰਦਰ ਜਾਈਏ ਨਾ ਤੇ ਇੰਨੀ ਗੰਦੀ ਸਮੈਲ ਆ ਨਾ, ਜਿਹੜਾ ਸਾਡੇ ਤੋਂ
ਅਜੇ ਫਰਨੈਲ ਸੁੱਟਦੇ
ਨਹੀਂ ਨਹੀਂ,
ਵੜਿਆ ਨਹੀਂ ਜਾਂਦਾ ਹੈਗਾ ਅੰਦਰ।
ਵੀ ਮੇਰਾ ਮਨ ਭਰਿਆ ਆ ਇਹ ਹਾਲਾਤ ਦੇਖ ਕੇ ਕਿ ਮਤਲਬ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਲੋਕ, ਕਿਉਂਕਿ ਭੈਣ ਹੁਣ ਜਿਹੜੀ ਗੱਲ ਕੀ ਕਹਿੰਦੇ ਕਿ ਐਂ ਲੱਗਿਆ ਜਦੋਂ ਪੰਜ ਸੱਤ ਦਿਨ ਹੜ੍ਹਾਂ ਦੇ ਵਿੱਚ ਅਸੀਂ ਰਹਿ ਕੇ ਆਏ ਹਾਂ, ਔਰ ਇਹ ਇਹ ਸਥਿਤੀ ਐਕਸਪਲੇਨ ਕਰਨੀ ਬਹੁਤ ਔਖੀ ਹੈ ਕਿ ਸਿਚੁਏਸ਼ਨ ਬਹੁਤ ਟਫ ਆ ਇਹਨਾਂ ਲੋਕਾਂ ਦੀ। ਮਤਲਬ ਇਹਨਾਂ ਦੀ ਕਹਾਣੀ ਸੁਣ ਕੇ ਮੇਰਾ ਰੋਣ ਨਿਕਲ ਰਿਹਾ, ਮੈਂ ਕਾਬੂ ਕਰ ਰਿਹਾ ਜਜ਼ਬਾਤਾਂ 'ਤੇ ਕਿ ਕਿੱਦਾਂ ਮਤਲਬ ਤੁਸੀਂ ਦੇਖੋ ਇਹਨਾਂ ਲੋਕਾਂ ਨੇ ਰਹਿਣਾ ਇੱਥੇ, ਇਹਨਾਂ ਲੋਕਾਂ ਨੇ ਜ਼ਿੰਦਗੀ ਕੱਟਣੀ ਹੈ।
ਜੇ
ਕਮੈਂਟ ਕਰਨੇ ਸੌਖੇ ਆ ਹੈਂ?
ਜਿਹੜੇ ਲੋਕੀ ਕਰ ਰਹੇ, ਮੈਂ ਤਾਂ ਕਹਿੰਦਾ ਤੁਸੀਂ ਪਰਿਵਾਰਾਂ ਨੂੰ ਆ ਕੇ ਮਿਲੋ, ਜਿੰਨਾ ਜਿਹੜੇ ਸਿਰਫ ਇਹੀ।
ਬਹੁਤ ਸਾਰੇ ਲੋਕ ਸਾਨੂੰ ਵੀ ਇਹ ਗੱਲ ਕਈ ਵਾਰ ਚਲੋ ਜ਼ਿਕਰ ਕਰਦੇ, ਕਹਿੰਦੇ ਕਿ ਜੀ ਇੰਨਾ ਤਾਂ ਹੋਇਆ ਨਹੀਂ ਹੈ।
ਸਾਨੂੰ ਵੀ ਕਈ ਲੋਕ ਕਹਿੰਦੇ ਆ, ਜਿਹੜੇ ਕੋਲੀਆਂ ਵਾਲੇ ਲੋਕ ਆ ਨਾ, ਸਾਨੂੰ ਵੀ ਕਈ ਕਹਿੰਦੇ ਆ ਵੀ ਇਹ ਜਿਹੜੇ ਮੋਗੇ ਵਾਲੇ ਆ, ਇਹਨਾਂ ਦੇ ਘਰ ਬੜਾ ਸਮਾਨ ਜਾਂਦਾ, ਡੈਂਪ ਹੁੰਦਾ ਪਿਆ, ਯੇ ਆ ਵੋ ਆ। ਅਸੀਂ ਆਉਂਦੇ ਹਾਂ, ਸਾਡੇ ਘਰ ਆ ਕੇ ਦੇਖੋ ਤਾਂ ਸਹੀ, ਦੋ ਦਿਨ ਰਵੋ ਤਾਂ ਸਹੀ ਨਾ, ਵੀ ਤੁਹਾਨੂੰ ਵੀ ਪਤਾ ਲੱਗੇ ਵੀ ਕੀ ਇੱਥੇ ਕੰਡੀਸ਼ਨ ਆ, ਕਿਵੇਂ
ਜਿਹੜੇ ਲੋਕ ਕਹਿੰਦੇ ਆ ਨਾ ਕਿ ਸਮਾਨ ਜਾ ਰਿਹਾ ਘਰਾਂ ਦੇ ਵਿੱਚ,
ਬਿਲਕੁਲ
ਉਹ
ਰਹਿੰਦੇ ਆ, ਕੀ
ਬਿਲਕੁਲ
ਉਹ ਲੋਕ ਜ਼ਰੂਰ ਆਉਣ ਇੱਥੇ ਆ ਕੇ।
ਕਰਨਾ ਚਾਹੀਦਾ।
ਜੇ ਮੰਨ ਲਓ ਇਹ ਬੰਦੇ ਡੰਪ ਕਰ ਵੀ ਰਹੇ ਆ ਤਾਂ ਮੈਨੂੰ ਲੱਗਦਾ ਉਹਦੇ 'ਚ ਵੀ ਕੋਈ ਬੁਰਾਈ ਨਹੀਂ, ਕਿਉਂਕਿ ਜਦੋਂ ਤੁਸੀਂ ਆਹ ਹਾਲਾਤ ਦੇਖ ਲਓਗੇ ਨਾ,
ਭਾਜੀ, ਜੇ ਅਸੀਂ ਡੈਂਪ ਕੀਤਾ ਨਾ, ਸਿਰਫ
ਬਿਲਕੁਲ
ਜੋ ਤੁਸੀਂ ਹਾਲਾਤ ਦੇਖ ਲਓਗੇ, ਤੁਸੀਂ ਜੇ ਇਹਨਾਂ ਨੂੰ ਪੁੱਠਾ ਸਿੱਧਾ ਕਹਿ ਤਾਂ ਤੁਹਾਨੂੰ ਉਸ ਗੱਲ ਤੇ
ਅਸੀਂ ਰਾਸ਼ਨ ਜਿਹੜਾ ਸਾਨੂੰ ਦਿੱਤਾ ਨਾ, ਉਹ ਅਸੀਂ ਜ਼ਰੂਰ ਇਕੱਠਾ ਕੀਤਾ, ਵੀ ਸਾਨੂੰ
ਬਿਲਕੁਲ
ਸ਼ਰਮ ਆ ਜਾਣੀ ਹੈ।
ਖਾਣ ਨੂੰ ਕੁਛ ਨਹੀਂ
ਤਾਂ ਇਹੋ ਜਿਹੇ ਹਾਲਾਤ ਕਿਸੇ ਦੇ ਘਰ ਦੇ ਨਾ ਹੋਣ ਜਿਹੜੇ ਹਾਲਾਤ ਇਹਨਾਂ ਪਿੰਡਾਂ ਦੇ ਵਿੱਚ, ਇਹਨਾਂ ਘਰਾਂ ਦੇ ਵਿੱਚ ਹੋਏ ਆ। ਔਰ ਅਮਰਪ੍ਰੀਤ ਜੀ, ਲਗਾਤਾਰ ਤੁਸੀਂ ਇਹਨਾਂ ਨੂੰ ਫਰਨੀਚਰ ਔਰ ਕੀ ਕੁਛ ਇੱਥੇ ਮਦਦ ਮੁਹੱਈਆ ਕਰਾਈ ਹੈ?
ਅਸੀਂ ਦੇਖੋ ਪ੍ਰੋਪਰਲੀ ਨਾ ਅਸੈਸਮੈਂਟ ਕਰਕੇ ਜੋ ਜੋ ਨੁਕਸਾਨ ਹੈ ਤੇ ਪਿੰਡ ਦੇ ਮੋਹਤਬਰ ਬੰਦੇ ਭਾਜੀ ਹੋਰੀ ਸਾਡੇ ਨਾਲ ਪਹਿਲੇ ਦਿਨ ਤੋਂ ਨੇ। ਅਸੀਂ ਇਹ ਨਹੀਂ ਕਿ ਇੱਕੋ ਵਾਰ 'ਚ ਹੀ ਸਾਰਾ ਕੁਝ ਭਰ ਦੇਣਾ ਜਾਂ ਜੋ ਵੀ ਲੋੜ ਹੈ ਇੱਕੋ ਵਾਰ 'ਚ, ਜਿਵੇਂ ਫੇਜ਼ ਬਾਏ ਫੇਜ਼ ਸਾਨੂੰ ਲੱਗਦਾ ਕਿ ਇਹਨਾਂ ਦਾ ਜਿਹੜਾ ਕਾਰੋਬਾਰ ਸੀ ਉਹ ਪਸ਼ੂਆਂ ਦੇ ਸਿਰ 'ਤੇ ਸੀ, ਸੋ ਸਭ ਤੋਂ ਪਹਿਲਾਂ ਅਸੀਂ ਪਸ਼ੂ ਲਿਆਂਦੇ ਨੇ ਇੱਥੇ।
ਹਾਂ। ਹੂੰ ਹੂੰ ਹੂੰ
ਜਿਹੜੇ ਪਰਿਵਾਰ ਦੇ ਪਸ਼ੂ ਦਾ ਨੁਕਸਾਨ ਨਹੀਂ ਸੀਗਾ, ਉਹਨਾਂ ਨੂੰ ਫਰਨੀਚਰ ਦੀ ਲੋੜ ਸੀ, ਫਰਨੀਚਰ ਦੇ ਰਹੇ ਹਾਂ।
ਹੂੰ
ਸੋ ਸਟੈਪ ਬਾਏ ਸਟੈਪ ਸਾਡੀ ਕੋਸ਼ਿਸ਼ ਇਹੀ ਹੈ ਕਿ ਹਰ ਇੱਕ ਪਰਿਵਾਰ ਦੀ ਉਹ ਲੋੜੀਂਦਾ ਚੀਜ਼ ਪਹੁੰਚੇ।
ਹੂੰ
ਔਰ ਕਮੈਂਟ ਕਰਨੇ ਜਿਹੜੀ ਤੁਸੀਂ ਗੱਲ ਕੀਤੀ ਸੌਖੇ ਨੇ ਬਾਈ, ਕਈ ਕਮੈਂਟ ਇਹ ਕਰਦੇ ਫਰਿੱਜ ਤਾਂ ਲਗਜ਼ਰੀ ਆਈਟਮ 'ਚ ਆਉਂਦੀ ਹੈ।
ਹੂੰ ਹੂੰ ਆਹ ਫਰਿੱਜ ਖਰਾਬ ਹੋਈ ਪਈ ਇਹਨਾਂ ਦੀ।
ਅੱਜ ਜਿਹੜੇ ਆ ਫਰਿੱਜ ਟੁੱਟੇ ਪਏ ਨੇ, ਤੁਸੀਂ ਗਰਮੀ 'ਚ ਖੜ੍ਹੇ ਹੋ, ਅਸੀਂ ਖੜ੍ਹੇ ਹਾਂ, ਪਰਿਵਾਰ ਜੀ ਰਹੇ ਨੇ, ਇੱਥੇ ਪੱਖੇ ਨਹੀਂ ਚੱਲ ਰਹੇ ਜਦੋਂ ਤੇ
ਅਸੀਂ ਜਿਸ ਦਿਨ ਆਏ ਆ ਨਾ ਉਸ ਦਿਨ ਮਤਲਬ ਕਿ
ਹਾਂਜੀ,
ਲਾਈਟ ਨਹੀਂ ਸੀ, ਵੇਖੋ ਲਾਈਟ,
ਲਾਈਟ ਨਹੀਂ ਹੈਗੀ ਸੀ ਚਾਰ ਪੰਜ ਦਿਨਾਂ ਤੋਂ, ਸਾਡੇ ਤੋਂ ਪਾਣੀ ਵੀ ਨਹੀਂ ਸੀ ਪੀਤਾ ਜਾਂਦਾ ਇੰਨੀ ਗਰਮੀ
ਹੂੰ
ਇੰਨਾ ਗੰਦਾ ਪਾਣੀ ਸੀ ਇੱਥੋਂ ਦਾ, ਪਾਣੀ ਤਾਂ ਅਜੇ
ਦੇ, ਫਰਿੱਜ ਸਾਡੀਆਂ ਤੈਰਦੀਆਂ ਪਈਆਂ ਸੀਗੀਆਂ ਵੀ ਜਿਹੜਾ ਅਸੀਂ ਠੰਡਾ ਕਰਕੇ ਪਾਣੀ ਪੀ ਲੈਣਾ, ਜੇ ਨਲਕਿਆਂ ਦਾ ਪਾਣੀ ਸੀ ਉਹ ਵੈਸੇ ਨਹੀਂ ਪੀਤਾ ਜਾਂਦਾ ਸੀਗਾ, ਮਤਲਬ ਕਿ ਇੰਨੀ ਮਾੜੀ ਕੰਡੀਸ਼ਨ ਸੀਗੀ।
ਮੈਂ ਮੈਂ ਕਹੂੰਗਾ ਕਿ ਲਗਜ਼ਰੀ ਤੋਂ ਲਗਜ਼ਰੀ ਜੇ ਕੋਈ ਪ੍ਰੋਵਾਈਡ ਕਰਾ ਸਕਦਾ ਨਾ ਪੰਜਾਬੀ, ਮਤਲਬ ਕੁਝ ਵੀ, ਤਾਂ ਉਹ ਮੈਨੂੰ ਲੱਗਦਾ ਕਰਵਾਓ, ਉਹਦੇ ਚ ਕੋਈ ਉਹ ਨਹੀਂ ਹੈ।
ਸਹੀ ਗੱਲ ਆ, ਪਹੁੰਚ ਨਹੀਂ ਆਪਣੇ ਪਰਿਵਾਰ ਨੇ ਨਾ, ਜੇ ਜੇ ਅੱਜ ਅਸੀਂ ਇੱਥੇ ਮਾਹੌਲ ਸਹੀ ਹੁੰਦਾ ਤਾਂ ਅਸੀਂ ਕਹਿਣਾ ਸੀ ਇਹ ਸਾਡਾ ਭਰਾ ਹੈ ਯਾਰ, ਇਹ ਸਾਡੇ ਪਰਿਵਾਰ ਨੇ।
ਹਾਂ ਯਾਰ ਸਾ ਹਾਂ
ਤੇ ਆਪਣੇ ਪਰਿਵਾਰ ਲਈ ਅਸੀਂ ਅੱਜ ਗੁੰਜਾਇਸ਼ ਕਮੈਂਟ ਇਹ ਕਰ ਰਹੇ ਹਾਂ ਕਿ ਫਰਿੱਜ ਨਹੀਂ ਦੇਣਾ, ਇਹ ਬੈੱਡ ਕਹਿੰਦੇ ਮੈਨੂੰ ਕਮੈਂਟ ਇਹ ਆਇਆ ਬੈੱਡ ਢੋ ਵਾਲੇ ਕਿਉਂ ਬਣਵਾ ਲਏ ਤੁਸੀਂ?
ਹੂੰ ਹੂੰ ਹੂੰ
ਅਸੀਂ ਆਪਣੇ ਘਰਾਂ 'ਚ ਕੀ ਵਰਤ ਰਹੇ ਹਾਂ? ਅਸੀਂ ਆਪਣੇ ਘਰਾਂ 'ਚ ਜੋ ਵਰਤ ਰਹੇ ਹਾਂ ਤੇ ਇਹ ਸਾਡੇ ਪਰਿਵਾਰ ਨੇ, ਸਾਡੇ ਜੀਅ ਨੇ।
ਇਹ ਸਾਡੇ ਪਰਿਵਾਰ ਨੇ, ਸਾਨੂੰ ਸਭ ਨੂੰ ਇਹਨਾਂ ਦੇ ਨਾਲ ਖੜਨਾ ਪਊਗਾ, ਖੜਨਾ ਚਾਹੀਦਾ, ਤਾਂ ਹੀ ਇਹ ਲੋਕ ਫਿਰ ਤੋਂ ਟਰੈਕ ਤੇ ਆ ਪਾਉਣਗੇ। ਔਰ ਇਸ ਘੜੀ ਦੇ ਵਿੱਚ ਅਸੀਂ ਇਹਨਾਂ ਨੂੰ ਇਕੱਲਾ ਬਿਲਕੁਲ ਨਹੀਂ ਛੱਡ ਸਕਦੇ। ਤਾਂ ਤਾਸ਼ ਪਿੰਡ ਆ, ਤੁਹਾਡੇ ਵੀ ਕੋਈ ਰਿਸ਼ਤੇਦਾਰ, ਸੱਜਣ ਮਿੱਤਰ ਇੱਥੇ ਨੇੜੇ ਤੇੜੇ ਹੈਗੇ, ਉਹਨਾਂ ਨੂੰ ਸੰਪਰਕ ਕਰੋ ਤੁਸੀਂ। ਅਸੀਂ ਇਹ ਨਹੀਂ ਕਹਿੰਦੇ ਕਿਸੇ ਇੱਕ ਨੂੰ ਫੋਨ, ਤੁਸੀਂ ਆਪਦੇ ਰਿਸ਼ਤੇਦਾਰਾਂ ਨੂੰ ਨੇੜੇ ਤੇੜੇ ਦੇ ਨੂੰ ਸੰਪਰਕ ਕਰੋ, ਉਹਨਾਂ ਦੇ ਥਰੂ ਇੱਥੇ ਪਹੁੰਚੋ ਔਰ ਜਿੰਨੀ ਵੱਧ ਤੋਂ ਵੱਧ ਤੁਹਾਡੇ ਤੋਂ ਮਦਦ ਹੋ ਸਕਦੀ ਹੈ ਇਹਨਾਂ ਪਿੰਡਾਂ ਦੀ, ਇਹਨਾਂ ਘਰਾਂ ਦੀ ਮਦਦ ਕਰੋ। ਕਿਉਂਕਿ ਆ ਦੇਖੋ ਪਾਣੀ, ਭਾਈ ਸਾਹਿਬ ਹੁਣੀ ਕਹਿੰਦੇ ਕਿ ਉਹ ਟਰਾਲੀਆਂ ਤੇ ਬਹਿ ਕੇ ਅਸੀਂ ਆਪਦੀ ਜਾਨ ਬਚਾਈ ਹੈ। ਪਾਣੀ ਸ਼ੂਕਦਾ ਆਉਂਦਾ ਸੀਗਾ, ਜਾਨ ਨਿਕਲਦੀ ਸੀ, ਡਰ ਲੱਗਦਾ ਸੀ, ਰੱਬ ਰੱਬ ਕਰਕੇ ਜਾਨ ਬਚਾਈ ਆ। ਆ ਘਰਾਂ ਦੇ ਦੇਖੋ ਤੁਸੀਂ ਅੱਧ ਅੱਧ ਤੱਕ ਪਾਣੀ ਸੀਗਾ। ਆ ਪਰਲੀਆਂ ਕੰਧਾਂ ਜਿਹੜੀਆਂ ਡਿੱਗੀਆਂ, ਪਰਲੀ ਕੰਧ ਡਿੱਗੀ ਔਰ ਉਸ ਤੋਂ ਬਾਅਦ ਸਾਰੇ ਪਸ਼ੂ ਇਹਨਾਂ ਦੇ ਰੁੜ ਗਏ ਆ। ਇਹਨਾਂ ਦੀ ਮਦਦ ਦੇ ਲਈ ਅਮਰਪ੍ਰੀਤ ਹੁਣੀ ਆਏ ਆ, ਤਾਂ ਹੋਰ ਵੀ ਲੋਕਾਂ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਆਪਾਂ ਇਕੱਠੇ ਹੋ ਕੇ ਮਦਦ ਕਰੀਏ। ਕੈਮਰਾ ਪਰਸਨ ਜੋਬਨ ਦੇ ਨਾਲ ਵਿਕਰਮ ਸਿੰਘ, Bold Punjab Tv, ਪਿੰਡ ਤਾਸ਼।